ਕੋਟ ਸੈੱਟ ਆ, ਕੋਟ ਸੈੱਟ ਆ ਬਾਈ, ਕਿੰਨੇ ਦਾ?
350 ਰੁਪਏ ਦਾ।
350 ਰੁਪਏ ਦਾ ਦੇਖ ਸਕਦੇ ਹੋ ਬਾਈ, ਬੜਾ ਵਧੀਆ ਲੱਗਿਆ।
200 ਰੁਪਏ ਵੀਰੇ।
200 ਰੁਪਏ ਦੀ ਜਿਹੜੀ ਮਰਜ਼ੀ ਜੁੱਤੀ ਲੈ ਲਓ ਬਾਈ ਪਸੰਦ ਕਰਕੇ। 400 ਵਾਲੀ 200 ਦੀ?
ਹਾਂਜੀ, ਹਾਂਜੀ।
ਕਿਆ ਬਾਤ ਹੈ ਜੀ, 400 ਵਾਲੀ ਜੁੱਤੀ ਇੱਥੇ ਤੁਹਾਨੂੰ ਮਿਲ ਜੂਗੀ 200 ਰੁਪਏ ਦੀ। ਇਹੀ ਜੁੱਤੀ ਤੁਹਾਨੂੰ 400 ਮਿਲਣੀ ਸੀ, ਪਰ ਹੁਣ ਇਹਨਾਂ ਨੇ ਘੱਟ ਰੇਟ ਕਰਤਾ ਗਰਮੀ ਕਰਕੇ, 200 ਰੁਪਏ। ਬਾਈ ਅੱਗੇ ਆਓ, ਆਹ ਦੇਖੋ ਕਿੰਨਾ ਸੋਹਣਾ ਪੀਸ ਪਿਆ। ਬਾਈ ਕਿੰਨੇ ਦਾ ਦੇ ਰਹੇ ਹੋ? 200 ਰੁਪਏ ਦਾ। ਆਹ ਦੇਖੋ ਪੂਰਾ ਸੈੱਟ ਹੈ ਇਹ। ਕਿਆ ਬਾਤ ਆ ਬਾਈ, ਨਿੱਕਰ ਨਾਲ ਸ਼ਰਟ ਦੋਏ ਚੀਜ਼ਾਂ ਪੂਰਾ ਸੈੱਟ ਮਿਲੂ ਤੁਹਾਨੂੰ ਇੱਥੇ 200 ਰੁਪਏ ਦਾ। 400 ਰੁਪਏ ਦਾ ਪੂਰਾ ਸੈੱਟ ਮਿਲ ਜੂਗਾ ਉੱਪਰ ਨੀਚੇ ਦਾ, ਨਾਲ ਦੁਪੱਟਾ ਵੀ ਹੋਊਗਾ? ਅੱਛਾ ਓਕੇ, ਦੁਪੱਟਾ ਨਹੀਂ ਹੋਊਗਾ, ਠੀਕ ਹੈ। ਇੱਕ ਜੋੜਾ 200 ਦਾ, ਜੇ ਦੋ ਲਓਗੇ ਤਾਂ ਬਾਬਾ ਜੀ ਤੁਹਾਨੂੰ ਦੇਣਗੇ ਇੱਕ 150 ਦਾ ਲਾ ਕੇ, ਮਤਲਬ ਕਿ 300 ਦੇ ਦੋ ਦੇ ਦੇਣਗੇ। ਉਹ ਕਿੰਨੇ ਕਿੰਨੇ ਦੇ ਨੇ?
100-100 ਰੁਪਏ, 100-100।
ਆਹ ਦੇਖੋ ਬਾਈ, 100-100 ਰੁਪਏ ਦੇ ਕਿੰਨੇ ਸੋਹਣੇ ਪੀਸ ਲੱਗੇ ਹੋਏ ਨੇ। ਆਹ ਦੇਖੋ, ਆਹ ਦੇਖੋ ਅੱਗੇ ਸ਼ੇਰਵਾਨੀ ਵਾਸਤੇ ਹਨਾ। ਇਹ ਕਿੰਨੇ ਦੀ ਆ?
100 ਰੁਪਏ, 100 ਰੁਪਏ।
ਇਹ ਵੀ 100 ਰੁਪਏ। ਕਿਆ ਬਾਤ ਆ ਬਾਈ, ਪਟਿਆਲੇ 'ਚ ਇੰਨਾ ਸਸਤਾ ਸਮਾਨ ਮੈਂ ਸੋਚਿਆ ਨਹੀਂ ਸੀ ਇੰਨਾ ਸਸਤਾ ਸਮਾਨ ਵੀ ਇੱਥੇ ਮਿਲਦਾ ਹੋਊਗਾ। ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਪਹੁੰਚੇ ਹਾਂ ਵੀ ਸ਼ਹਿਰ ਪਟਿਆਲੇ। ਸੋ ਹੁਣ ਤੱਕ ਤੁਸੀਂ ਮੇਰੀਆਂ ਬਹੁਤ ਜ਼ਿਆਦਾ ਵੀਡੀਓ ਦੇਖੀਆਂ ਹੋਣਗੀਆਂ ਦਿੱਲੀ ਦੀਆਂ, ਜਿੱਥੇ ਕਿ ਮੈਂ ਸਾਰੀਆਂ ਮਾਰਕੀਟਾਂ ਕਵਰ ਕਰਦਾ ਸੀ। ਹੁਣ ਮੈਂ ਅੱਜ ਪਹੁੰਚਿਆ ਪਹਿਲੀ ਵਾਰ ਸ਼ਹਿਰ ਪਟਿਆਲੇ। ਇਹ ਆ ਬਾਈ ਮੇਰੇ ਪਿੱਛੇ ਦੇਖ ਸਕਦੇ ਹੋ, ਇਹਨੂੰ ਕਹਿੰਦੇ ਨੇ ਕਿਲਾ ਮਾਰਕੀਟ ਔਰ ਅਦਾਲਤ ਮਾਰਕੀਟ। ਇੱਥੇ ਕਿੰਨੇ ਕੁ ਸਸਤੇ ਸੂਟ ਮਿਲਦੇ ਨੇ, ਕਿੰਨੇ ਕੁ ਮੁੰਡਿਆਂ ਲਈ ਕੱਪੜੇ ਸਸਤੇ ਮਿਲਦੇ ਨੇ, ਜੋ ਵੀ ਆਈਟਮਾਂ ਨੇ A to Z ਆਪਾਂ ਇੱਥੇ ਸਾਰੇ ਐਕਸਪਲੋਰ ਕਰਾਂਗੇ, ਤੁਹਾਨੂੰ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਸੋ ਅੱਜ ਸੰਡੇ ਆ, ਇਹ ਸੰਡੇ ਵਾਲੇ ਦਿਨ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਤੱਕ ਇਹ ਸਾਰੀ ਮਾਰਕੀਟ ਲੱਗਦੀ ਆ। ਸੋ ਬਣੇ ਰਹੋ ਵੀਡੀਓ ਦੇ ਵਿੱਚ। ਚੱਲਦੇ ਹਾਂ ਹੁਣ ਆਪਾਂ ਤੁਹਾਨੂੰ ਦਿਖਾਉਣਾ ਇੱਥੇ ਕਿੰਨੇ ਕੁ ਸਸਤੇ ਸੂਟ ਮਿਲਦੇ ਨੇ, ਕਿੰਨਾ ਕੁ ਸਸਤਾ ਬਾਕੀ ਸਾਰਾ ਸਮਾਨ ਮਿਲਦਾ। ਸੋ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਮਿਲਦੇ ਹਾਂ ਵੀਡੀਓ ਵਿੱਚ, ਵੀਡੀਓ ਸ਼ੁਰੂ ਕਰਦੇ ਹਾਂ। ਬਾਈ ਜਿਹੜਾ ਆਹ ਰੋਡ ਆ, ਇਹ ਹੈਗਾ ਭੈਰਾ ਰੋਡ ਔਰ ਇਹ ਹੈਗਾ ਕਰਮਪੁਰਾ ਬਾਜ਼ਾਰ। ਇੱਥੋਂ ਸਿੱਧਾ ਤੁਸੀਂ ਐਂ ਜਾਓਗੇ, ਇਹ ਅਦਾਲਤ ਬਾਜ਼ਾਰ ਆ ਔਰ ਇਹ ਸਾਈਡ ਤੇ ਹੈਗੀ ਆ ਲੱਕੜ ਮੰਡੀ। ਲੱਕੜ ਮੰਡੀ ਨੂੰ ਜਾਂਦੀ ਆ ਟੀ ਪੁਆਇੰਟ ਤੋਂ ਅੱਗੇ। ਇੱਧਰੋਂ ਆਓਗੇ ਖੱਬੇ ਹੱਥ ਜਿਹੜਾ ਭੈਰਾ ਰੋਡ ਆ, ਇੱਧਰੋਂ ਆਓਗੇ ਤਾਂ ਤੁਹਾਨੂੰ ਇਹ ਪਊਗੀ ਸੱਜੇ ਹੱਥ। ਸੋ ਚੱਲਦੇ ਆ ਹੁਣ, ਦੇਖਦੇ ਆ ਇੱਥੇ ਹੋਰ ਅੱਜ ਕੀ ਕੁਝ ਮਿਲਦਾ, ਕਿੰਨਾ ਕੁ ਸਸਤਾ ਰੇਟ ਆ ਮਿਲਦਾ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਇੱਥੋਂ ਸ਼ੁਰੂ ਕਰਾਂਗੇ। ਆ ਦੇਖ ਸਕਦੇ ਹੋ ਬਾਈ, ਕਿਹੜਾ ਮਰਜ਼ੀ ਇੱਥੋਂ ਸਮਾਨ ਲੈ ਸਕਦੇ ਹੋ, ਟੌਪ ਲੈ ਲਓ ਕੋਈ ਮਰਜ਼ੀ, ਸਾਰਾ ਲੇਡੀਜ਼ ਆ ਇਹ। ਔਰ ਤੁਹਾਨੂੰ ਇਹ 50 ਰੁਪਏ ਸੇਲ ਲੱਗੀ ਹੋਈ ਆ, ਦਿਖ ਜੂਗੀ। ਪਹਿਲੀ ਪਹਿਲੀ ਦੁਕਾਨ ਹੀ ਹੁੰਦੀ ਆ। ਇੱਥੋਂ ਖੜ ਕੇ ਆਪਾਂ ਵੀਡੀਓ ਬਣਾਉਣ ਲੱਗੇ ਆ। ਪਹਿਲੀ ਦੁਕਾਨ ਆ ਸੱਜੇ ਹੱਥ, ਇੱਥੋਂ ਜਿਹੜਾ ਮਰਜ਼ੀ ਲੈ ਸਕਦੇ ਹੋ ਤੁਸੀਂ। ਕੱਪੜਾ ਦੇਖ ਸਕਦੇ ਹੋ ਬਈ, ਇਦਾਂ ਦੇ ਟੌਪ ਹੁੰਦੇ ਨੇ ਇਹ ਸਾਰੇ 50-50 ਰੁਪਏ ਦੇ ਨੇ, ਆ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਸੋ ਚੱਲਦੇ ਆ ਹੁਣ ਅੱਗੇ। ਆ ਇੱਧਰ ਲੋਅਰਾਂ ਪਈਆਂ ਨੇ ਬਾਈ ਕੋਲ, ਦੇਖ ਲੈਂਦੇ ਆ ਪਜਾਮੇ ਕੁੜੀਆਂ ਵਾਲੇ। ਵੀਰ ਜੀ ਕਿੰਨੇ ਦਾ ਦੇ ਰਹੇ ਇੱਕ ਪਜਾਮਾ? ਇਹ ਵੀ 50 ਰੁਪਏ ਦਾ। ਬਈ 50 ਰੁਪਏ ਦੀ ਪਜਾਮਾ ਮਿਲ ਜੂ, ਜਿਹੜਾ ਮਰਜ਼ੀ ਪਜਾਮਾ ਲੈ ਲਿਓ ਔਰ ਤੁਹਾਨੂੰ 50 ਰੁਪਏ ਦਾ ਇੱਥੇ ਟੌਪ ਮਿਲ ਜੂਗਾ, ਠੀਕ ਹੈ। ਔਰ ਇੱਧਰਲੀ ਸਾਈਡ ਦੇਖਦੇ ਹਾਂ ਆਪਾਂ ਇਹਨਾਂ ਕੋਲ ਕੀ ਹੈ। ਹਾਂਜੀ, ਕਿੰਨੇ ਕਿੰਨੇ ਦਾ ਪੈਕਟ ਦੇ ਰਹੇ ਹੋ ਇਹ? ਹਾਂਜੀ ਬਾਈ, ਆ ਜਿਹੜਾ ਮਰਜ਼ੀ ਲੈ ਲਿਓ, 100 ਰੁਪਏ ਦੇ ਤਿੰਨ ਮਿਲ ਜਾਣਗੇ ਤੁਹਾਨੂੰ, ਇਹ 100 ਦੇ ਚਾਰ ਮਿਲ ਜਾਣਗੇ, ਛੋਟੇ ਨੇ ਇਹ ਥੋੜੇ ਜਿਹੇ, ਠੀਕ ਹੈ। ਬਾਕੀ ਇੱਧਰ ਬਾਈ ਤੌਲੀਏ ਦੇ ਰਹੇ। ਬਾਈ ਕਿੰਨੇ ਤੌਲੀਏ ਦੇ ਰਹੇ ਹੋ ਬਾਜੀ?
100 ਰੁਪਏ ਦਾ ਕੋਈ 150 ਦਾ, ਇਦਾਂ ਦੇ ਇੱਥੇ ਤੌਲੀਏ ਮਿਲ ਜਾਣਗੇ। ਭਾਈ, ਇੱਧਰ ਸੂਟਾਂ ਦੇ ਕੁੜਤੇ ਮਿਲ ਰਹੇ ਨੇ, ਆ ਦੇਖ ਸਕਦੇ ਹੋ, ਇਦਾਂ ਦੇ ਕੁੜਤੇ ਪਏ ਨੇ, 200 ਰੁਪਏ ਦਾ ਜਿਹੜਾ ਮਰਜ਼ੀ ਲੈ ਲਓ। ਔਰ ਪਜਾਮਾ ਕਿੰਨੇ ਦਾ ਵੀਰ ਜੀ? ਇਹ ਵੀ 200 ਰੁਪਏ ਦਾ, ਕੋਈ 150 ਰੁਪਏ ਦਾ, ਠੀਕ ਆ। ਇਦਾਂ ਦਾ ਕੁਛ ਇੱਥੇ ਸਮਾਨ ਮਿਲਣ ਵਾਲਾ ਤੁਹਾਨੂੰ ਇੱਥੇ। ਔਰ ਆਹ ਦੇਖ ਸਕਦੇ ਆ, ਇਹ ਸ਼ਾਇਦ ਕੱਪੜਾ ਲੱਗਦਾ। ਵੀਰ ਜੀ, ਕੱਪੜਾ ਭਾਜੀ ਇਹ ਕਿੰਨੇ ਰੁਪਏ ਮੀਟਰ ਦੇ ਰਹੇ ਹੋ ਜੀ?
200 ਰੁਪਏ ਦਾ ਸੂਟ ਹੈ, 5 ਮੀਟਰ।
ਅੱਛਾ, 200 ਰੁਪਏ ਦਾ ਸੂਟ ਮਿਲ ਜੂ ਬਾਈ ਤੁਹਾਨੂੰ, 5 ਮੀਟਰ ਦਾ ਪੂਰਾ ਸੂਟ ਮਿਲ ਜੂ 200 ਰੁਪਏ ਦਾ, ਦੇਖ ਸਕਦੇ ਹੋ, ਠੀਕ ਹੈ। ਬਾਕੀ ਆਹ ਪਏ ਨੇ, ਜਿਹੜਾ ਮਰਜ਼ੀ ਆਪਣੀ ਮਨਪਸੰਦ ਕਰਕੇ ਲੈ ਕੇ ਜਾ ਸਕਦੇ ਹੋ। ਬਾਕੀ ਇੱਧਰ ਦੇਖ ਸਕਦੇ ਹੋ, 50 ਰੁਪਏ ਦਾ ਜਿਹੜਾ ਮਰਜ਼ੀ ਲੈ ਕੇ ਜਾ ਸਕਦੇ ਹੋ। ਆਹ ਪਏ ਨੇ ਸਾਰੇ ਟੌਪ ਵਗੈਰਾ, ਠੀਕ ਆ। ਇਹ ਸਾਰੇ 50 ਰੁਪਏ ਦੇ ਟੌਪ ਨੇ, ਠੀਕ ਹੈ। ਔਰ ਇੱਧਰ ਚੱਪਲਾਂ ਵਗੈਰਾ ਪਈਆਂ ਨੇ। ਜ਼ਿਆਦਾਤਰ ਇੱਥੇ ਤੁਹਾਨੂੰ ਇੱਥੇ ਲੇਡੀਜ਼ ਆਈਟਮ ਦੇਖਣ ਨੂੰ ਮਿਲੂਗੀ, ਜਿਵੇਂ ਹੁਣ ਆਹ ਹੋ ਗਏ, ਸ਼ਰਟਾਂ ਹੋ ਗਈਆਂ ਬੰਦਿਆਂ ਦੀਆਂ ਔਰ ਉਹ ਲੇਡੀਜ਼ ਹੋ ਗਈ, ਠੀਕ ਹੈ। ਵੀਰ ਜੀ, ਕਿੰਨੇ ਦੀ ਸ਼ਰਟ ਦੇ ਰਹੇ ਹੋ? ਕਿੰਨੇ ਦੀ ਇੱਕ ਇਹ ਹੈ ਭਾਜੀ? ਕਿੰਨੇ ਦੀ ਆ? 150 ਰੁਪਏ ਦੀ ਸ਼ਰਟ। ਔਰ ਇਹ ਵਾਲੇ ਉੱਪਰ ਵਾਲੇ? ਇਹ ਵੀ 150 ਦਾ, 150 ਦਾ ਉਹ ਆ। ਮੁੰਡਿਆਂ ਦਾ ਵੀ ਤੁਹਾਨੂੰ ਇੱਥੇ ਸ਼ਰਟ 150 ਦੀ ਮਿਲ ਜੂਗੀ, ਠੀਕ ਹੈ। ਔਰ ਇੱਧਰ ਪਤਾ ਕਰ ਲੈਂਦੇ ਆ। ਭਾਜੀ, ਕਿੰਨੇ ਕਿੰਨੇ ਸ਼ਰਟ ਦੇ ਰਹੇ ਹੋ ਜੀ? ਬਾਈ, ਜਿਹੜੀ ਮਰਜ਼ੀ ਸ਼ਰਟ ਲੈ ਲਓ, ਦੇਖ ਲਓ ਚੈੱਕ ਕਰਕੇ, ਠੀਕ ਹੈ। ਗਰਮੀਆਂ ਵਾਲੀਆਂ ਸ਼ਰਟਾਂ ਨੇ, ਬਿਲਕੁਲ ਹਲਕਾ ਕੱਪੜਾ ਸਾਰਾ, ਠੀਕ ਹੈ। ਇਹ ਤੁਹਾਨੂੰ ਮਿਲ ਜੂਗੀ 150 ਰੁਪਏ ਦੀ। ਉਹ ਕਿੰਨੇ ਦਾ ਸੈੱਟ ਹੈ ਜੀ? ਉਹ ਵੀ 150-150 ਰੁਪਏ ਦਾ ਤੁਹਾਨੂੰ ਸੈੱਟ ਮਿਲ ਜੂਗਾ ਰਾਤ ਨੂੰ ਪਾਉਣ ਵਾਸਤੇ ਨਾਈਟ ਸੂਟ ਦਾ, ਠੀਕ ਹੈ। ਸੋ ਅੱਗੇ ਚੱਲਦੇ ਹਾਂ। ਆਹ ਪਏ ਨੇ ਬਾਈ, ਆਹ ਪਤਾ ਕਰ ਲੈਂਦੇ ਆ। ਆ ਕਿੰਨੇ ਰੁਪਏ ਦੇ ਦੇ ਰਹੇ ਹੋ ਜੀ?
ਸਰ, 500 ਰੁਪਏ।
ਕਿਹੜਾ ਮਰਜ਼ੀ ਬਈ, ਜਿਹੜਾ ਮਰਜ਼ੀ ਸੂਟ ਲੈ ਲਓ। ਕਿੰਨੇ ਸੋਹਣੇ ਸੋਹਣੇ ਸੂਟ ਪਏ ਨੇ ਇਹਨਾਂ ਕੋਲ, ਠੀਕ ਆ। ਜਿਹੜਾ ਮਰਜ਼ੀ ਲੈ ਲਓ, ਇੱਥੇ ਆ ਕੇ ਦੇਖ ਲਓ, ਕੱਪੜਾ ਬਹੁਤ ਵਧੀਆ। 500 ਰੁਪਏ ਦਾ ਜਿਹੜਾ ਮਰਜ਼ੀ ਲੈ ਕੇ ਜਾ ਸਕਦੇ ਹੋ। ਆਹ ਦੇਖੋ, ਬੜੇ ਸਾਰੇ ਡਿਜ਼ਾਈਨ ਨੇ ਬਾਈਆਂ ਕੋਲ, ਠੀਕ ਆ। ਆ ਇੱਥੋਂ ਚੌਥੀ ਪੰਜਵੀਂ ਦੁਕਾਨ ਹੈ ਇੱਥੋਂ ਜਦੋਂ ਆਪਾਂ ਵੜਦੇ ਆ, ਠੀਕ ਆ।
ਕੋਟ ਸੈਟ ਮਿਲ ਜਾਏਗਾ ਵੀਰ ਜੀ, 350-300 ਰੁਪਏ ਕੋਟ ਸੈਟ ਹੈ ਜੀ।
ਕੋਟ ਸੈੱਟ ਆ, ਕੋਟ ਸੈੱਟ ਆ ਬਾਈ, ਕਿੰਨੇ ਦਾ?
350 ਰੁਪਏ ਦਾ।
350 ਰੁਪਏ ਦਾ ਦੇਖ ਸਕਦੇ ਹੋ ਬਾਈ, ਬੜਾ ਵਧੀਆ ਲੱਗਿਆ। ਤੇ ਬਾਕੀ ਇਹ?
ਬਾਕੀ 400 ਰੁਪਏ ਰੇਂਜ ਹੈ।
ਇਹ ਬਾਕੀ ਸਾਰੇ 400-400 ਦੇ, 400, 450, 350 ਰੁਪਏ ਦੀ ਰੇਂਜ ਵਿੱਚ ਆ। ਭਾਜੀ ਕੋਲ ਤੁਹਾਨੂੰ ਆਹ ਸੈੱਟ ਮਿਲ ਜਾਣਗੇ। ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਸੈੱਟ ਪਏ ਨੇ, ਆਹ ਦੇਖ ਸਕਦੇ ਹੋ ਬਾਈ, ਠੀਕ ਹੈ। ਇਦਾਂ ਦੇ ਮਿਲ ਜਾਣਗੇ ਤੁਹਾਨੂੰ। ਆਹ ਦੇਖੋ, ਬਾਈ ਖੋਲ ਕੇ ਦਿਖਾ ਰਿਹਾ ਤੇ ਕਿੰਨਾ ਸੋਹਣਾ ਸੈੱਟ ਆ, ਠੀਕ ਹੈ ਨਾ। 400 ਰੁਪਏ ਦਾ ਪੂਰਾ ਸੈੱਟ ਮਿਲ ਜੂਗਾ ਉੱਪਰ ਨੀਚੇ ਦਾ, ਨਾਲ ਦੁਪੱਟਾ ਵੀ ਹੋਊਗਾ?
ਨਹੀਂ, ਵਿਦਆਊਟ।
ਅੱਛਾ, ਓਕੇ, ਦੁਪੱਟਾ ਨਹੀਂ ਹੋਊਗਾ, ਠੀਕ ਹੈ। ਕਿ ਬਾਈ ਦੁਕਾਨ ਹਜੇ ਚੈੱਕ ਕਰ ਰਹੇ ਨੇ, ਫਿਰ ਆਵਾਂਗੇ ਇਹਨਾਂ ਕੋਲ ਤੋਂ ਪਤਾ ਕਰ ਲੈਣ ਅੱਗੇ ਵੀਰ ਜੀ ਕੋਲ। ਜੀ, ਕਿੰਨੇ ਰੁਪਏ ਦਾ ਪਜਾਮਾ ਦੇ ਰਹੇ ਹੋ? 150 ਰੁਪਏ ਦਾ ਜਿਹੜਾ ਮਰਜ਼ੀ ਪਜਾਮਾ ਲੈ ਲਓ। ਔਰ ਬੱਚਿਆਂ ਦੇ ਕੱਪੜੇ ਕਿਵੇਂ ਨੇ ਇਹ?
100 ਰੁਪਏ।
ਜਿਹੜਾ ਮਰਜ਼ੀ ਲੈ ਲਓ ਸੈੱਟ ਹੈ, ਪੂਰਾ ਸੈੱਟ ਇੱਥੇ ਤੁਹਾਨੂੰ ਸਿੰਗਲ ਪੀਸ, ਮਤਲਬ ਕਿ ਟੀ-ਸ਼ਰਟ ਇੱਕ ਲੋਅਰ 100। Okay, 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 okay. 100 ਰੁਪਏ ਦਾ ਤੁਹਾਨੂੰ ਇੱਕ ਪਜਾਮਾ ਮਿਲ ਜੂ, 100 ਰੁਪਏ ਦਾ ਹੀ ਤੁਹਾਨੂੰ ਇਹ ਟੌਪ ਮਿਲ ਜੂਗਾ ਬੱਚਿਆਂ ਦਾ। ਨਿੱਕਰ 100 ਰੁਪਏ ਦੀ ਆ, ਨਿੱਕਰ ਟੀ-ਸ਼ਰਟ ਆ, ਇੱਕ ਸਿੰਗਲ ਪੀਸ ਮਤਲਬ ਕਿ ਤੁਹਾਨੂੰ ਇੱਥੇ 100 ਰੁਪਏ ਦਾ ਮਿਲ ਜੂਗਾ, ਠੀਕ ਹੈ। ਸੋ ਚੱਲਦੇ ਹਾਂ ਹੁਣ ਆਪਾਂ ਅੱਗੇ ਹੋਰ। ਸੋ ਬਾਈ, ਹੁਣ ਆਪਾਂ ਅੱਗੇ ਆਏ ਆ, ਬਾਈਆਂ ਕੋਲ ਪਰਸ ਪਤਾ ਕਰ ਲੈਂਦੇ ਆ। ਕਿੰਨੇ ਕਿੰਨੇ ਦੇ ਵੀਰੇ ਪਰਸ ਨੇ ਇਹ?
250 ਦਾ ਸਰ।
ਹੈਂ?
250।
250, 250, ਜਿਹੜਾ ਮਰਜ਼ੀ ਲੈ ਲਓ। 250 ਰੁਪਏ ਤੁਹਾਨੂੰ ਇਦਾਂ ਦੇ ਪਰਸ ਮਿਲ ਜਾਣਗੇ ਬਾਈ, ਜਿਹੜਾ ਮਰਜ਼ੀ ਲੈ ਲਓ। ਇਦਾਂ ਦੇ ਪਰਸ ਤੁਹਾਨੂੰ ਉੱਥੇ ਮਿਲਦੇ ਦਿੱਲੀ 200 ਰੁਪਏ ਦੇ, 150 ਰੁਪਏ ਦੇ। ਇੱਥੇ ਤੁਹਾਨੂੰ ਥੋੜਾ ਜਿਹਾ ਮਹਿੰਗਾ ਲੱਗਿਆ ਸਾਨੂੰ 250 ਰੁਪਏ, ਪਰ ਇਹਨਾਂ ਦੀ ਕੁਆਲਿਟੀ ਥੋੜੀ ਜਿਹੀ ਹੋਰ ਵਧੀਆ ਹੈ।
ਜਿਹੜੇ ਹਿਸਾਬ ਨਾਲ ਥੋੜ੍ਹੇ ਪੈਸੇ ਨੇ, 250 ਰੁਪਏ ਦਾ ਕੀ ਆਉਂਦਾ, ਦੇਖ ਲਓ ਕਿੰਨਾ ਵਧੀਆ ਸੈੱਟ ਆ, ਹਨਾ। ਸੋ ਅੱਗੇ ਚੱਲਦੇ ਆ ਬਾਈ। ਆਹ ਪਏ ਨੇ ਦੇਖੋ, ਸੈਂਡਲ ਪਏ ਨੇ, ਜੁੱਤੀਆਂ ਪਈਆਂ ਨੇ। ਅੰਕਲ ਜੀ, ਕਿੰਨੇ ਕਿੰਨੇ ਦਾ ਪ੍ਰਾਈਸ ਹੈ ਇਹਨਾਂ ਦਾ ਜੀ?
300 ਜੀ।
ਕਿਹੜਾ ਮਰਜ਼ੀ ਲੈ ਲਓ ਬਾਈ। ਦੇਖੋ, ਚੰਗੀ ਤਰ੍ਹਾਂ ਨਿਗਾਹ ਮਰਵਾ ਦੇ ਗੁੱਗੂ। ਆਹ ਦੇਖੋ, ਸਾਰੇ ਐਂਡ ਤੱਕ ਜਿਹੜਾ ਮਰਜ਼ੀ ਲੈ ਲਓ, ਬੜੇ ਵਧੀਆ ਡਿਜ਼ਾਈਨ ਪਏ ਨੇ ਬਾਈਆਂ ਕੋਲ, ਕੁਆਲਿਟੀ ਪੂਰੀ ਵਧੀਆ। 300-300 ਰੁਪਏ ਦਾ ਜਿਹੜਾ ਮਰਜ਼ੀ ਲੈ ਲਓ, ਠੀਕ ਹੈ। ਬਾਕੀ ਉਹ ਉੱਚੇ ਉੱਚੇ ਵੀ ਹੈਗੇ ਨੇ, ਥੋੜ੍ਹੇ ਜਿਹੇ ਉੱਚੀ ਹੀਲ ਵਾਲੇ ਵੀ ਹੈਗੇ ਨੇ। ਆ ਬੱਚਿਆਂ ਦੇ ਵੀ ਹੈਗੇ। ਬੱਚਿਆਂ ਦੇ ਕਿੰਨੇ ਦੇ ਜੀ?
ਬੱਚੇ ਅਲੱਗ ਅਲੱਗ ਪ੍ਰਾਈਸ ਹੈ, 200,
ਜਾਂ ਕੋਈ 200 ਦਾ, ਕੋਈ 250 ਦਾ, ਇਦਾਂ ਮਿਲ ਜਾਣਗੇ ਤੁਹਾਨੂੰ ਇੱਥੇ, ਠੀਕ ਆ। ਆਹ ਦੇਖੋ, ਇਦਾਂ ਦਾ ਕੁਛ ਇੱਥੇ ਸਾਰੇ ਇਹ ਮਤਲਬ ਕਿ ਸਸਤਾ ਰੇਟ ਹੀ ਹੁੰਦਾ, ਕੋਈ ਜ਼ਿਆਦਾ ਮਹਿੰਗੇ ਨਹੀਂ ਹੁੰਦੇ। ਗਾਊਨ ਵਗੈਰਾ ਹੁੰਦੇ ਨੇ, ਸ਼ਰਾਰੇ ਵਗੈਰਾ, ਹਨਾ। ਜਿੱਦਾਂ ਬੱਚਿਆਂ ਦੇ ਸ਼ਰਾਰੇ ਵੀ ਆਹ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ, ਆਹ ਕਿੰਨੇ ਪਿਆਰੇ ਲੱਗ ਰਹੇ ਨੇ, ਆਹ ਕਿੰਨਾ ਪਿਆਰਾ ਸੂਟ ਆ ਦੇਖੋ, ਹਨਾ। ਆਹ ਦੇਖੋ, ਇਹਦਾ ਪ੍ਰਾਈਸ ਦੱਸ ਦਿਓ ਇੱਕ ਵਾਰੀ ਕਿੰਨਾ ਕਿੰਨਾ ਕੁ ਹੋਊਗਾ ਸਾਰਿਆਂ ਦਾ।
ਇਹ ਆ ਜਾਏਗਾ ਭਾਈ, 5000 ਰੁਪਏ ਰੇਂਜ 'ਚ ਆ ਜਾਏਗਾ।
ਆਹ ਗੂਆ ਦਿਖਾ ਬਾਈ, 5000 ਰੁਪਏ ਦਾ ਪੂਰਾ ਸੈੱਟ ਮਿਲ ਜੂ ਤੁਹਾਨੂੰ ਇੱਥੇ, ਠੀਕ ਹੈ।
3500 ਰੁਪਏ ਦਾ।
ਇਹ ਤੁਹਾਨੂੰ 3500 ਰੁਪਏ ਦਾ ਮਿਲ ਜੂਗਾ, ਠੀਕ ਹੈ ਜੀ।
ਇਹ ਵੀ ਇਸੀ ਰੇਟ 'ਚ ਹੀ ਆ ਜਾਏਗਾ।
ਇਹ ਵੀ 3500 ਰੁਪਏ ਤੱਕ ਮਿਲ ਜੂਗਾ।
ਇਹ ਆ, ਇਹ ਪਿਆ 7000 ਰੁਪਏ ਦਾ।
7000 ਰੁਪਏ ਦਾ ਇਹ ਵਾਲਾ। ਔਰ ਆਹ ਵਾਲਾ ਕਿੰਨੇ ਦਾ ਪਊਗਾ ਇੱਧਰ ਵਾਲਾ?
ਇਹ ਵੀ 8000 ਰੁਪਏ।
ਇਹ 8000 ਰੁਪਏ ਦਾ। ਬੱਚੇ ਦਾ ਕਿੰਨੇ ਦਾ ਮਿਲੂਗਾ ਬੱਚੇ ਦਾ?
ਇਹ ਵਾਲਾ, ਇਹ 3500 ਰੁਪਏ।
ਇਹ 3500 ਰੁਪਏ ਦਾ। ਔਰ ਇਹ ਵੱਡਾ?
ਇਹ 1000 ਰੁਪਏ ਦਾ ਬੱਚੇ ਦਾ।
ਇਹ 1000। ਆਹ ਦੇਖੋ ਕਿੰਨੇ ਸੋਹਣੇ, ਕਿੰਨੇ ਪਿਆਰੇ ਸੂਟ ਨੇ ਯਾਰ। ਇਹ ਸਾਰੇ 1000 1000 ਰੁਪਏ ਦੇ ਨੇ?
ਨਹੀਂ, ਇਹ 1000 ਰੁਪਏ ਦਾ, 1500 ਦਾ।
ਇਹ 1500 ਦਾ, ਇਹ 1000 ਰੁਪਏ ਦਾ। ਔਰ ਇਹ?
ਇਹ 1500 ਦਾ।
ਇਹ ਵੀ 1500 ਰੁਪਏ ਦਾ। ਔਰ ਇਹ ਵੱਡੇ?
ਇਹ 3500 ਰੁਪਏ ਦਾ।
ਇਹ 3500 ਰੁਪਏ ਦਾ। ਔਰ ਆਹ ਜੀ?
ਇਹ ਵਾਲਾ, ਇਹ ਪਏਗਾ ਭਾਈ, ਇਹ 7000 ਰੁਪਏ ਦਾ।
ਇਹ 7000 ਰੁਪਏ ਦਾ, ਪੂਰਾ ਭਰਿਆ ਹੋਇਆ ਸਿਰੇ ਤੋਂ ਸਿਰੇ ਤੱਕ।
ਮੋਰਨੀ ਵਾਲਾ ਡਿਜ਼ਾਈਨ।
ਬਹੁਤ ਹੈਵੀ ਹੈ, 7000 ਰੁਪਏ ਦਾ। ਔਰ ਇਹ ਵਾਲਾ ਬੱਚੇ ਦਾ?
ਇਹ 3500 ਰੁਪਏ ਦਾ।
ਆਹ ਤੁਸੀਂ ਆਹ ਚਿੱਟਾ ਹੈ, ਦੱਸੋ।
ਇਹ ਪਏਗਾ ਆਪਾਂ 2800 ਰੁਪਏ ਦਾ।
2800 ਰੁਪਏ ਦਾ। ਦੇਖੋ ਬਈ, ਇਦਾਂ ਦੇ ਕੱਪੜੇ ਤੁਹਾਨੂੰ ਇੱਥੇ ਮਿਲ ਜਾਣਗੇ। ਜਿਹੜੇ ਮਰਜ਼ੀ ਸ਼ਰਾਰੇ ਲੈਣੇ ਹੋਣ, ਲਹਿੰਗੇ ਲੈਣੇ ਹੋਣ, ਇੱਥੇ ਆ ਸਕਦੇ ਹੋ। ਇਹ ਕਿਹੜਾ?
ਦਮਨ ਗਾਰਮੈਂਟ।
ਬਾਕੀ ਇਹ ਦਮਨ ਗਾਰਮੈਂਟ ਲਿਖਿਆ ਹੋਇਆ ਬਾਈਆਂ ਦੇ, ਠੀਕ ਹੈ। ਇੱਥੇ ਸ਼ਾਪ ਆ, ਅਦਾਲਤ ਬਾਜ਼ਾਰ ਦੇ ਅੰਦਰ ਇਹਨਾਂ ਦੀ ਸ਼ਾਪ ਹੈ।
ਜੱਗੀ ਸਵੀਟ ਦਾ ਆਪੋਜ਼ਿਟ।
ਆ ਇੱਧਰ ਇੱਕ ਜੱਗੀ ਸਵੀਟ ਆ, ਦਿਖਾ ਦੇ ਇੱਧਰ ਮਾੜਾ ਜਿਹਾ, ਇਹਦੇ ਆਪੋਜ਼ਿਟ ਆ, ਇਹਦੇ ਪੁੱਠੀ ਸਾਈਡ ਤੇ, ਦੂਜੀ ਸਾਈਡ ਤੇ ਇਹਨਾਂ ਦੀ ਇਹ ਸ਼ਾਪ ਆ, ਠੀਕ ਆ। ਸੋ ਚੱਲਦੇ ਆ ਹੁਣ ਆਪਾਂ ਅੱਗੇ ਦੇਖਦੇ ਆ। ਇੱਥੇ ਬੜੀ ਭੀੜ ਲੱਗ ਰਹੀ ਹੈ। ਇੱਥੇ ਦਿਖਾ ਗੁੱਗੂ ਕੀ ਮਿਲਦਾ ਇੱਥੇ। ਦੇਖੋ ਬਾਈ, ਇੱਥੇ ਬੜੀ ਭੀੜ ਆ ਆਂਟੀਆਂ ਦੀ, ਬਹੁਤ ਖੜੀਆਂ ਨੇ। ਪਤਾ ਕਰ ਲੈਂਦੇ ਆਪਾਂ ਇੱਥੇ ਕੀ ਕੀ ਮਿਲਦਾ, ਠੀਕ ਹੈ। ਭਾਜੀ, ਕਿਆ ਰੁਪਏ ਸੂਟ ਜੀ?
500 ਦਾ ਸੂਟ ਹੈ।
ਪੂਰਾ। ਬਾਈ, ਇੱਥੇ 500 ਰੁਪਏ ਦਾ ਸੂਟ ਮਿਲ ਰਿਹਾ। ਦੇਖੋ ਕਿੰਨੇ ਵਧੀਆ ਡਿਜ਼ਾਈਨ ਨੇ, ਠੀਕ ਆ। ਆਹ ਦੇਖੋ, ਹੋਰ ਵੀ ਇੱਥੇ ਬਹੁਤ ਡਿਜ਼ਾਈਨ ਨੇ ਬਾਈਆਂ ਕੋਲ, ਠੀਕ ਆ। 500 ਰੁਪਏ ਦਾ ਤੁਹਾਨੂੰ ਇੱਥੇ ਸੂਟ ਮਿਲ ਜੂ ਪੂਰਾ, ਦੇਖ ਸਕਦੇ ਹੋ, ਠੀਕ ਆ। ਕਿ ਬਾਈ ਇਹ ਆਪਾਂ ਤੁਹਾਨੂੰ ਦਿਖਾਏ ਨੇ ਸਾਰੇ, ਹਨਾ। ਇਹ ਦਮਨ ਗਾਰਮੈਂਟ ਆ ਜੱਗੀ ਸਵੀਟ ਦੇ ਆਪੋਜ਼ਿਟ, ਔਰ ਇਹ ਹੈਗਾ ਗਗਨ, ਇਹ ਹੈਗਾ ਗਗਨ ਗਾਰਮੈਂਟਸ। ਇਹਨਾਂ ਕੋਲ ਵੀ ਬੜੇ ਸੋਹਣੇ ਸੋਹਣੇ ਪਏ ਨੇ ਸੈੱਟ, ਦੇਖ ਸਕਦੇ ਹੋ, ਠੀਕ ਹੈ। ਸੋ ਅੱਗੇ ਚੱਲਦੇ ਹਾਂ ਹੁਣ ਆਪਾਂ ਹੋਰ। ਆ ਦੇਖੋ ਕਿੰਨੇ ਸੋਹਣੇ ਪਰਸ ਪਏ ਨੇ ਬਾਈ, ਜਿਹੜਾ ਮਰਜ਼ੀ ਪਰਸ ਲੈ ਲਓ ਇੱਥੋਂ। ਆ ਦੇਖੋ, ਆ ਹੋਰ ਵੀ ਸੋਹਣੇ ਸੋਹਣੇ ਲੱਗ ਰਹੇ ਨੇ ਸਾਨੂੰ। ਸਾਰੇ 250 ਰੁਪਏ ਦੇ। ਔਰ ਇਹ ਛੋਟੇ? ਇਹ 100-100 ਰੁਪਏ ਦੇ ਨੇ। ਆ ਦੇਖੋ, ਆ ਵੀ, ਇਹ ਵੀ 100 ਰੁਪਏ ਦਾ, ਕਿੰਨਾ ਸੋਹਣਾ ਬੱਚਿਆਂ ਵਾਸਤੇ ਅਗਰ ਲੈਣਾ ਹੋਵੇ। ਆ ਸਾਰੇ 250 ਰੁਪਏ ਦੇ ਤੁਹਾਨੂੰ ਇੱਥੇ ਮਿਲ ਜਾਣਗੇ, ਠੀਕ ਆ। ਬਾਕੀ ਆ ਇਦਾਂ ਦੀ ਦੁਕਾਨਾਂ ਵੀ ਹੈਗੀਆਂ ਨੇ, ਅੰਦਰੋਂ ਤੁਸੀਂ ਲੈ ਸਕਦੇ ਹੋ, ਠੀਕ ਆ। ਬਾਕੀ ਆ ਬਾਹਰ ਪਏ ਹੁੰਦੇ ਨੇ ਜਿਵੇਂ। ਬਾਕੀ ਇੱਧਰ ਜੁੱਤੀਆਂ ਪਤਾ ਕਰ ਲੈਂਦੇ ਆ। ਕਿੰਨੇ ਰੁਪਏ ਦਾ ਜੋੜਾ ਦੇ ਰਹੇ ਹੋ ਜੀ? 300 ਰੁਪਏ, ਜਿਹੜਾ ਮਰਜ਼ੀ ਲੈ ਲਓ। ਹੈਂ, ਬਾਕੀ ਇਹ 300-300 ਰੁਪਏ ਦੇ ਆ ਜੁੱਤੀਆਂ ਜੋੜੇ ਮਿਲ ਜਾਣਗੇ ਤੁਹਾਨੂੰ। ਦੇਖੋ, ਬੜੇ ਸੋਹਣੇ ਸੋਹਣੇ ਪੀਸ ਰੱਖੇ ਨੇ ਬਾਈਆਂ ਕੋਲ। ਆਹ ਦੇਖੋ, ਕੁਆਲਿਟੀ ਵਧੀਆ ਲੱਗ ਰਹੀ ਇਹਨਾਂ ਦੀ। 300-300 ਰੁਪਏ ਦਾ ਕੀ ਆਉਂਦਾ? ਆਹ ਦੇਖੋ, ਬੜੇ ਸਸਤਾ ਸਮਾਨ ਮਿਲ ਰਿਹਾ ਇੱਥੇ ਤੁਹਾਨੂੰ, ਠੀਕ ਆ। ਬਾਕੀ ਉਧਰ ਜੀਨਸ ਮਿਲ ਰਹੀਆਂ ਨੇ ਬਾਈ, ਉਹ ਵੀ ਪਤਾ ਕਰ ਲੈਣੇ ਆਪਾਂ ਕਿੰਨੇ ਕਿੰਨੇ ਦੀ ਦੇ ਰਹੇ ਨੇ ਇੱਕ ਜੀਨਸ। ਤੁਸੀਂ ਕਿੰਨੇ ਰੁਪਏ ਜੀਨਸ ਦੇ ਰਹੇ ਹੋ?
500 ਰੁਪਏ ਭਾਈ।
500 ਰੁਪਏ ਜਿਹੜੀ ਮਰਜ਼ੀ ਜੀਨਸ ਲੈ ਲਓ, ਹੈਂ?
ਨਹੀਂ, ਅਲੱਗ ਅਲੱਗ ਰੇਟ ਦੀ ਹੈ ਭਾਜੀ।
ਓਕੇ ਓਕੇ ਓਕੇ, 500, 400, 600, 700 ਇਦਾਂ ਹਨਾ। ਬਾਕੀ ਇਹ 500 ਤੋਂ ਸਟਾਰਟ ਹੋ ਜਾਣਗੀਆਂ ਬਾਈ ਇਹਨਾਂ ਕੋਲ ਜੀਨਾਂ। ਆਹ ਦੇਖੋ, ਬੜਾ ਵਧੀਆ ਕੱਪੜਾ ਇਹਨਾਂ ਦਾ, ਠੀਕ ਆ। ਮੇਰੇ ਕੋਲ ਮੁਲਾਇਮ ਕੱਪੜਾ ਪਿਆ ਪੂਰਾ। ਇਹ 500 ਰੁਪਏ ਦਾ ਕੁਛ ਨਹੀਂ ਆਉਂਦਾ ਤੁਹਾਨੂੰ, 500 ਰੁਪਏ ਦੀ, 600 ਰੁਪਏ ਦੀ ਬਾਈ ਕੋਲ ਮਿਲ ਜੂਗੀ। ਤੇ ਆ ਜੱਗੀ ਸਵੀਟਸ ਆ, ਉੱਥੋਂ ਹੀ ਆ ਬਾਈ ਇੱਧਰ ਖੜੇ ਹੋਣਗੇ, ਆਪਣੀ ਸਟਾਲ ਲੱਗੀ ਹੋਈ ਹੋਊ ਇਹਨਾਂ ਦੀ, ਠੀਕ ਆ। ਤੇ ਆ ਇੱਕ ਹੋਰ ਦੁਕਾਨ ਤੇ ਆਏ ਆ ਬਾਈ ਅੱਗੇ, ਇੱਥੇ ਹੀ ਬੜੇ ਸੋਹਣੇ ਸੋਹਣੇ ਲੱਗੇ ਹੋਏ ਨੇ ਪੀਸ, ਠੀਕ ਆ। ਸੋ ਅੱਗੇ ਚੱਲਦੇ ਆ ਹੁਣ ਆਪਾਂ। ਇੱਧਰ ਐਨਕਾਂ ਉਣਕਾਂ ਦੇ ਰਹੇ ਨੇ ਬਾਈ, ਠੀਕ ਆ। ਜਿਹੜਾ ਮਰਜ਼ੀ ਐਨਕਾਂ ਲੈ ਲਓ ਇਹਨਾਂ ਕੋਲੋਂ, ਬੈਲਟਾਂ ਲੈ ਲਓ, ਪਰਸ ਲੈ ਲਓ, ਠੀਕ ਆ। ਬਾਕੀ ਆ ਦੁਕਾਨ ਆ ਗਈ ਅੱਗੇ ਜਵੈਲਰ ਦੀ, ਠੀਕ ਆ। ਕੋਈ ਵੀ ਆਈਟਮ ਤੁਸੀਂ ਲੈਣੀ ਹੈ ਇੱਥੋਂ ਸਸਤੇ ਸਮਾਨ ਤੇ ਤੁਸੀਂ ਆ ਇਹਨਾਂ ਦੀ ਸ਼ੌਪ ਆ ਬਾਈ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਇਹ ਸ਼ੌਪ ਇੱਥੋਂ ਲੈ ਸਕਦੇ ਹੋ। ਬਾਕੀ ਇਹਦੇ ਨਾਲ ਹੀ ਜੁੱਤੀਆਂ ਹੋਣਗੀਆਂ, ਠੀਕ ਆ। ਦੇਖ ਸਕਦੇ ਹੋ ਬਾਈ ਇੱਥੇ।
200 ਰੁਪਏ ਸੇਲ ਲਾ ਦੀ।
ਕਿੰਨੇ ਰੁਪਏ ਜੀ?
200 ਰੁਪਏ ਵੀਰੇ।
200 ਰੁਪਏ ਦੀ ਜਿਹੜੀ ਮਰਜ਼ੀ ਜੁੱਤੀ ਲੈ ਲਓ ਬਾਈ ਪਸੰਦ ਕਰਕੇ।
400 ਵਾਲੀ 200 ਲਾਤੀ ਆ।
400 ਵਾਲੀ 200 ਦੀ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ।
400 ਵਾਲੀ ਜੁੱਤੀ ਇੱਥੇ ਤੁਹਾਨੂੰ ਮਿਲ ਜੂਗੀ 200 ਰੁਪਏ ਦੀ। ਇਹੀ ਜੁੱਤੀ ਤੁਹਾਨੂੰ 400 ਮਿਲਣੀ ਸੀ, ਪਰ ਹੁਣ ਇਹਨਾਂ ਨੇ ਘੱਟ ਰੇਟ ਕਰਤਾ ਗਰਮੀ ਕਰਕੇ, 200 ਰੁਪਏ, ਠੀਕ ਹੈ ਜੀ। ਜਿਵੇਂ ਮਰਜ਼ੀ ਕਰੋ, ਵਿਆਹਾਂ 'ਚ ਪਾਓ, ਸ਼ਾਦੀਆਂ 'ਚ ਪਾਓ, ਜਿਵੇਂ ਮਰਜ਼ੀ ਪਾਓ। ਆਹ ਦੇਖੋ ਕਿੰਨੀਆਂ ਸੋਹਣੀਆਂ ਚੱਪਲਾਂ ਪਈਆਂ ਨੇ। ਕਿੰਨੇ ਦਾ? ਇਹ ਵੀ 200 ਰੁਪਏ ਦਾ। ਆਹ ਦੇਖੋ ਕਿੰਨਾ ਸੋਹਣਾ ਪੀਸ ਆ ਯਾਰ ਚੱਪਲ ਦਾ। ਤੇ ਤੁਹਾਨੂੰ ਇੱਥੇ ਹੈ 350, 350। ਬਾਕੀ ਇਹ ਬੱਚਿਆਂ ਨੇ ਦੇਖੋ ਕਿੰਨੇ ਪਿਆਰੇ ਪਿਆਰੇ ਪੀਸ ਪਏ ਨੇ ਇੱਧਰ, 100-100 ਰੁਪਏ ਦੇ, 100 100, 150। ਕਿੰਨੇ ਕਿੰਨੇ ਦੇ ਨੇ?
100 100 ਰੁਪਏ, 100 100 ਰੁਪਏ, 100 100 ਰੁਪਏ।
ਆਹ ਦੇਖੋ ਬਈ, 100-100 ਰੁਪਏ ਦੇ ਕਿੰਨੇ ਸੋਹਣੇ ਪੀਸ ਲੱਗੇ ਹੋਏ ਨੇ। ਆਹ ਦੇਖੋ, ਆਹ ਦੇਖੋ ਅੱਗੇ ਕਮਾਲ ਕਰਤੀ ਬਈ। ਆਹ ਦੇਖੋ ਚਿੱਟੀਆਂ ਵੀ ਨੇ। ਆਹ ਵਿਆਹਾਂ ਸ਼ਾਦੀਆਂ ਵਾਸਤੇ, ਸਰਵਾਲੇ ਵਾਸਤੇ ਇੱਥੋਂ ਲੈ ਜਾਓ ਤੁਸੀਂ ਜੁੱਤੀ ਆ ਗਈ ਸ਼ੇਰਵਾਨੀ ਵਾਸਤੇ, ਹਨਾ।
ਸ਼ੇਰਵਾਨੀ, ਸ਼ੇਰਵਾਨੀ,
ਇਹ ਕਿੰਨੇ ਦੀ ਆ?
100 ਰੁਪਏ, 100 ਰੁਪਏ।
ਇਹ ਵੀ 100 ਰੁਪਏ। ਕਿਆ ਬਾਤ ਆ ਬਈ, ਪਟਿਆਲੇ 'ਚ ਇੰਨਾ ਸਸਤਾ ਸਮਾਨ ਮੈਂ ਸੋਚਿਆ ਨਹੀਂ ਸੀ ਇੰਨਾ ਸਸਤਾ ਸਮਾਨ ਵੀ ਇੱਥੇ ਮਿਲਦਾ ਹੋਊਗਾ, ਪਰ ਨਜ਼ਾਰਾ ਲਿਆਤਾ ਇਹਨਾਂ ਨੇ ਤਾਂ ਯਾਰ। ਬਾਕੀ ਆਹ ਦੇਖੋ ਬਾਈ, ਇੱਧਰ ਹੋਰ ਆਈਟਮ ਆ ਗਈ ਲੇਡੀਜ਼। ਕਿੰਨੇ ਕਿੰਨੇ ਦੇ ਭਾਜੀ ਇਹ? 250 ਰੁਪਏ ਦੀ ਜਿਹੜੀ ਮਰਜ਼ੀ ਲੈ ਕੇ ਜਾ ਸਕਦੇ ਹੋ। ਆਹ ਦੇਖ ਸਕਦੇ ਹੋ ਕਿੰਨੇ ਕਿੰਨੇ ਪੀਸ ਪਏ ਨੇ, ਕਿੰਨੇ ਕਿੰਨੇ ਰੰਗਾਂ ਦੇ, ਕਿੰਨੇ ਕਿੰਨੇ ਡਿਜ਼ਾਈਨ ਪਏ ਨੇ ਇੱਥੇ। ਜਿਹੜਾ ਮਰਜ਼ੀ ਤੁਸੀਂ ਇੱਥੇ 250 ਰੁਪਏ ਦਾ ਲੈ ਕੇ ਜਾ ਸਕਦੇ ਹੋ, ਠੀਕ ਹੈ। ਸੋ ਬਾਈ ਇੰਨੀ ਧੁੱਪ ਦੇ ਵਿੱਚ ਆਪਾਂ ਵੀਡੀਓ ਬਣਾ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ ਸਾਰਾ ਕੁਝ, ਕਿੰਨਾ ਕੁ ਸਸਤਾ ਸਮਾਨ ਮਿਲਦਾ। ਬਾਈ ਇਹ ਵੀਡੀਓ ਨੂੰ ਇੱਕ ਤੁਸੀਂ ਲਾਈਕ ਕਰ ਦਿਆ ਕਰੋ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਤੁਹਾਡੇ ਤੋਂ। ਹੁਣ ਇੰਨੀ ਧੁੱਪ 'ਚ ਫਿਰ ਕੇ ਤੁਹਾਨੂੰ ਇੱਥੇ ਮਾਰਕੀਟ ਦਿਖਾਉਣ ਆਇਆ। ਆ ਬਾਈ ਕੋਲ ਆਇਆ। ਬਾਈ ਜੀ, ਕਿੰਨੇ ਦਾ ਟੌਪ ਦੇ ਰਹੇ ਹੋ? 250 ਰੁਪਏ ਦਾ, ਜਿਹੜਾ ਮਰਜ਼ੀ ਲੈ ਲਓ, ਹੈਂ। ਔਰ ਇਹ ਵਾਲੇ ਕੁੜਤੇ?
ਇਹ ਲੌਂਗ ਕੁੜਤੇ ਹੈ, ਇਹ 300 ਰੁਪਏ ਰੇਂਜ ਦੇ ਹੈ।
ਬਈ ਆਹ ਦੇਖੋ ਲੌਂਗ ਕੁੜਤੇ ਨੇ ਇਦਾਂ ਦੇ, ਠੀਕ ਆ। 300 ਰੁਪਏ ਦਾ ਜਿਹੜਾ ਮਰਜ਼ੀ ਲੈ ਲਓ, ਕੱਪੜਾ ਬਹੁਤ ਵਧੀਆ ਕੁਆਲਿਟੀ ਦਾ ਬਾਈਆਂ ਲਵੇ। ਔਰ ਇਹ ਛੋਟੇ ਬੱਚਿਆਂ ਦੇ ਕਿੰਨੇ ਦਿੰਦੇ ਨੇ?
ਇਹ 250 ਰੁਪਏ ਟੌਪ।
ਇਹ ਵੀ 250 ਰੁਪਏ ਦਾ ਟੌਪ ਆ। ਅੱਛਾ, ਕੁੜੀਆਂ ਦੇ ਨੇ ਟੌਪ ਹੈ, ਉੱਚੇ ਉੱਚੇ ਜਿਹੇ ਹੁੰਦੇ ਨੇ ਜਿਹੜੇ। ਬਈ 250-250 ਰੁਪਏ ਦੇ ਟੌਪ ਦੇ ਸਕਦੇ ਹੋ ਇਦਾਂ ਦੇ, ਠੀਕ ਹੈ, 250 ਰੁਪਏ ਦੇ। ਬਾਈ ਅੱਗੇ ਆਓ, ਆਹ ਦੇਖੋ ਕਿੰਨਾ ਸੋਹਣਾ ਪੀਸ ਪਿਆ। ਬਾਈ ਕਿੰਨੇ ਦਾ ਦੇ ਰਹੇ ਹੋ? 200 ਰੁਪਏ ਦਾ। ਆਹ ਦੇਖੋ ਪੂਰਾ ਸੈੱਟ ਹੈ ਇਹ। ਕਿਆ ਬਾਤ ਆ ਬਾਈ, ਨਿੱਕਰ ਨਾਲ ਸ਼ਰਟ ਦੋਏ ਚੀਜ਼ਾਂ ਪੂਰਾ ਸੈੱਟ ਮਿਲੂ ਤੁਹਾਨੂੰ ਇੱਥੇ 200 ਰੁਪਏ ਦਾ। ਹੋਰ ਦਿਖਾ ਦੇ ਬਾਈ ਕਿੰਨੇ ਜ਼ਿਆਦਾ ਇੱਥੇ ਡਿਜ਼ਾਈਨ ਪਏ ਨੇ, ਕਿੰਨੇ ਜ਼ਿਆਦਾ ਰੰਗ ਪਏ ਨੇ ਸਾਰੇ। ਜਿਹੜਾ ਮਰਜ਼ੀ ਲੈ ਲਓ 200 ਰੁਪਏ ਦਾ। ਸਾਈਜ਼ ਕਿੱਥੇ ਤੱਕ ਮਿਲ ਜੂਗਾ ਸਾਈਜ਼ ਬੱਚੇ ਦਾ? 38 ਸਾਈਜ਼ ਤੱਕ ਤੁਹਾਨੂੰ ਇੱਥੇ ਸਾਰੇ ਬੱਚੇ ਨੇ ਤੁਹਾਨੂੰ ਇੱਥੇ ਕੱਪੜੇ ਮਿਲ ਜਾਣਗੇ। ਔਰ ਉਹ ਦੱਸਿਓ ਉੱਪਰ ਮਾੜਾ ਜਿਹਾ ਕਿੰਨੇ ਰੁਪਏ ਦਾ ਜੀ?
ਬਾਕੀ ਆ 4-400 ਰੁਪਏ ਦੇ ਇਦਾਂ ਦੇ ਤੁਹਾਨੂੰ ਸੈੱਟ ਮਿਲ ਜਾਣਗੇ, ਦੇਖ ਸਕਦੇ ਹੋ, ਠੀਕ ਹੈ, ਲੇਡੀਜ਼ ਵਾਸਤੇ। ਬਾਕੀ ਇੱਧਰ ਹੋਰ ਵੀ ਪਏ ਨੇ ਬਾਈਆਂ ਕੋਲ। ਆ ਦੇਖੋ, ਆ ਟੌਪ ਵਗੈਰਾ ਪਏ ਨੇ ਇੱਧਰ, ਹਨਾ? ਆਹ ਪਿਆ ਨਾਈਟ ਸੂਟ ਪਏ ਨੇ, ਹਨਾ, ਘਰ ਵਾਸਤੇ ਪਾਉਣ ਵਾਸਤੇ। ਬਾਕੀ ਆਹ ਪਏ ਨੇ ਇਦਾਂ ਦੇ, ਆ ਦੇਖੋ, ਇਹ ਸਲਵਾਰਾਂ ਨੇ, ਲੈਗਿੰਗ ਮੈਂ ਸਲਵਾਰ ਹੈ, ਆ ਕੁੜਤੀ ਹੈ। ਇਹ ਪੂਰਾ ਸੈੱਟ ਬਣਾ ਕੇ ਕਿੰਨੇ ਦਾ ਪੈ ਜਾਊਗਾ?
400-500 ਦੇ ਵਿੱਚ ਵਿੱਚ ਪੈ ਜਾਣਾ।
ਬਾਈ? 4-500 ਰੁਪਏ 'ਚ ਤੁਹਾਨੂੰ ਇਹ ਪੂਰਾ ਸੈੱਟ ਮਿਲ ਜੂਗਾ ਇੱਥੋਂ, ਠੀਕ ਹੈ। ਔਰ ਇਹ ਵਾਲੇ?
ਇਹ ਉਹੀ ਹੈ ਜੀ, 250 ਰੁਪਏ ਹੈ।
ਬਸ ਇੱਕੋ ਹੀ ਚੀਜ਼ ਆ।
ਆ 150 ਰੁਪਏ ਹੈ।
ਆਹ 150 ਵਾਲੇ ਨੇ, ਆਹ 250 ਵਾਲੇ ਨੇ ਬਾਈ। ਦੇਖੋ, ਆਹ 200 ਰੁਪਏ ਦੇ ਪਜਾਮੇ ਮਿਲ ਜਾਣਗੇ ਤੁਹਾਨੂੰ ਇੱਥੇ, ਠੀਕ ਹੈ।
200 ਰੁਪਏ।
ਬਿਲਕੁਲ ਰਾਤ ਨੂੰ ਪਾਉਣ ਵਾਸਤੇ ਬਿਲਕੁਲ ਮੁਲਾਇਮ ਹੈ ਕੱਪੜਾ ਇਹਨਾਂ ਦਾ, ਠੀਕ ਹੈ। ਲਾਈਕਰਾ ਜਾਂ ਨਾਲੇ ਕਟੂਗਾ ਨਹੀਂ, ਫਟੂਗਾ ਨਹੀਂ, ਕੁਛ ਨਹੀਂ ਹੋਊਗਾ ਇਹਨਾਂ ਨੂੰ।
250।
ਆਹ ਦੇਖੋ, 250 ਰੁਪਏ ਦਾ ਕਿੰਨਾ ਵਧੀਆ ਲੋਅਰ ਆ। ਇਹ ਲੇਡੀ ਸਮਾਨ ਆ ਸਾਰਾ, ਠੀਕ ਆ। ਚੱਲਦੇ ਆ ਵੀ ਇੱਧਰ ਜੁੱਤੀਆਂ ਦਿਖਾ ਦੇ ਮਾੜੀਆਂ ਜਿਹੀਆਂ। ਆਹ ਦੇਖੋ, ਇੱਧਰ ਵੀ ਜੁੱਤੀਆਂ ਪਈਆਂ ਨੇ ਔਰ ਇੱਧਰ ਵੀ ਪਈਆਂ ਨੇ।
ਇੱਕ ਜੋੜਾ 200 ਦਾ, ਦੋ ਜੋੜੇ 300 ਦੇ।
ਇੱਕ ਜੋੜਾ 200 ਦਾ, ਜੇ ਦੋ ਲਓਗੇ ਤਾਂ ਬਾਬਾ ਜੀ ਤੁਹਾਨੂੰ ਦੇਣਗੇ ਇੱਕ 150 ਦਾ ਲਾ ਕੇ, ਮਤਲਬ ਕਿ 300 ਦੇ ਦੋ ਦੇ ਦੇਣਗੇ। ਔਰ ਇਹ ਵਾਲੇ ਜੀ?
ਇਹ 400 ਰੁਪਏ।
ਇਹ 400 ਰੁਪਏ ਦਾ ਜਿਹੜਾ ਮਰਜ਼ੀ ਜੋੜਾ ਲੈ ਲਓ, ਠੀਕ ਹੈ। ਬਾਕੀ ਆ ਦੇਖੋ ਪੂਰੇ, ਹਾਂ ਦਿਖਾ ਦੇ ਐਂਡ ਤੱਕ, ਸਾਰੀ ਲਾਈਨ ਲਾਈਨ ਲੱਗੀ ਪਈ ਆ ਬਈ।
ਇੱਕ ਜੋੜਾ 200 ਦਾ, ਦੋ ਜੋੜੇ 300 ਦੇ।
ਡਿਜ਼ਾਈਨ ਬਹੁਤ ਇਹਨਾਂ ਕੋਲ ਵੀ, ਬਾਈਆਂ ਕੋਲ ਵੀ, ਔਰ ਰੰਗ ਵੀ ਬਹੁਤ ਜ਼ਿਆਦਾ ਨੇ। ਬਿਲਕੁਲ ਸਸਤਾ ਰੇਟ ਦੇ ਰਹੇ ਨੇ। ਇੱਕ ਲਓਗੇ ਦੋ 200 ਦਾ ਤੇ ਦੋ ਲਓਗੇ ਤਾਂ 300 ਦਾ ਮਿਲ ਜੂਗਾ। ਉਹ ਬਾਈ ਭਾਜੀ ਕੋਲ ਆਇਆ ਸੀਗਾ। ਭਾਜੀ ਕੀ ਹਾਲ ਹੈ ਜੀ?
ਠੀਕ ਹੈ ਸਰ।
ਵੀਰ ਜੀ, ਇਹਨਾਂ ਰੇਟ ਦੱਸਿਓ ਬੱਚਿਆਂ ਦੇ ਜੀ।
ਆ 250 ਰੇਂਜ ਹੈ ਜਾਂ 200 ਰੇਂਜ ਹੈ ਜੀ।
ਆਹ 250 ਵਾਲੇ ਨੇ ਬਾਈ, ਉਹ 200 ਵਾਲੇ ਨੇ।
ਆ 300 ਰੇਂਜ ਹੈ, 350 ਰੇਂਜ।
ਆਹ ਦੇਖੋ, 300 ਦਾ ਪੂਰਾ ਸੈੱਟ ਮਿਲ ਜੂ ਤੁਹਾਨੂੰ। ਆਹ ਕਿੰਨਾ ਸੋਹਣਾ ਸੈੱਟ ਆ ਦੇਖੋ। ਔਰ ਇਹ ਕਿੰਨੇ ਦਾ?
ਆ 150 ਰੇਂਜ ਹੈ ਜੀ ਉੱਪਰ।
ਆਹ ਉੱਪਰ ਵਾਲੇ ਬੱਚਿਆਂ ਦੇ, ਕੁੜੀਆਂ ਦੇ ਹੈਗੇ ਨੇ, ਬੱਚਿਆਂ ਦੇ 150 ਰੁਪਏ ਦਾ, ਜਿਹੜਾ ਮਰਜ਼ੀ ਲੈ ਲਓ। ਔਰ ਲੋਅਰ ਕਿੰਨੇ ਦੀ ਹੈ ਵੀਰ ਜੀ?
ਦੋ 150 ਦੀ ਸਾਰੀ ਇੱਕੋ ਰੇਟ 150।
ਇੱਕ ਲੋਅਰ ਹੈ 150 ਰੁਪਏ, ਜਿਹੜੀ ਮਰਜ਼ੀ ਲੈ ਲਓ, ਠੀਕ ਹੈ। ਔਰ ਆਹ ਵਾਲੇ ਜੀ?
ਇਹ 350 ਦਾ ਪਾਊਚ ਹੈ ਜੀ, 150 ਦੀ ਇੱਕ ਹੈ ਜੀ।
ਅੱਛਾ ਜੀ, ਅੱਛਾ, 350 ਰੁਪਏ ਦਾ ਪੂਰਾ ਮਿਲੂਗਾ, 150 ਦੀ ਤੁਹਾਨੂੰ ਇਹ ਇੱਕ ਮਿਲੂਗੀ। ਔਰ ਇਹ ਜੀ?
ਇਹ 150 ਰੁਪਏ ਦੀ 150 ਰੁਪਏ ਦੀ ਹੈ।
ਇਹ 150 ਰੁਪਏ ਦਾ ਜਿਹੜਾ ਮਰਜ਼ੀ ਲੈ ਲਓ ਇੱਕ ਪੀਸ, ਹੈ ਨਾ? ਠੀਕ ਹੈ ਜੀ। ਔਰ ਨਿੱਕਰ ਜੀ?
ਨਿੱਕਰ 150 ਦੀਆਂ ਦੋ ਹੈ ਜੀ।
ਔਰ ਆਹ ਬੜਾ ਸੋਹਣਾ ਲੱਗ ਰਿਹਾ, ਦੱਸੋ ਜੀ ਕਿੰਨੇ ਦਾ?
ਇਹ 350 ਰੁਪਏ ਦਾ ਜੀ।
ਇਹ 350 ਰੁਪਏ ਦਾ ਬਾਈ ਬੱਚੇ ਦਾ ਸੈੱਟ ਆ, ਦੇਖ ਸਕਦੇ ਹੋ, ਠੀਕ ਆ। ਵੱਡੇ ਦੀ ਲੋਅਰ ਕਿੰਨੇ ਦੀ ਹੈ ਜੀ?
ਇਹ 200 ਰੁਪਏ ਦੀ ਹੈ ਜੀ।
ਆਹ ਪੂਰੀ ਫੁੱਲ ਲੋਅਰ ਆ ਬਾਈ 200 ਰੁਪਏ ਦੀ, ਠੀਕ ਹੈ। ਇਦਾਂ ਹੀ ਤੁਹਾਨੂੰ ਇੱਥੇ ਕੱਪੜੇ ਮਿਲ ਜਾਣਗੇ ਬਾਈਆਂ ਕੋਲ। ਆ ਇਹਨਾਂ ਦਾ ਗਰੋਵਰ ਆ, ਉੱਪਰ ਦਿਖਾ ਇਹਨਾਂ ਦੇ, ਗਰੋਵਰ ਸੰਸ ਇਹਨਾਂ ਦੀ ਨਾਮ ਆ ਦੁਕਾਨ ਦਾ, ਠੀਕ ਆ। ਉਧਰੋਂ ਆਉਂਗੇ, ਇੱਧਰੋਂ ਆਪਾਂ ਆਏ ਆ, ਰਾਈਟ ਹੈਂਡ ਤੇ ਪਊਗੀ ਤੁਹਾਨੂੰ ਇਹ ਦੁਕਾਨ, ਠੀਕ ਆ। ਸੋ ਆ ਜਾ ਬਈ ਅੱਗੇ ਚੱਲਦੇ ਹਾਂ। ਗੁੱਗੂ ਆ ਦਿਖਾ ਕੇ ਅਲੱਗ ਜਿਹੀ ਆਈਟਮ ਬਾਬਾ ਜੀ ਕੀ ਲਈ ਬੈਠੇ ਨੇ ਜੀ। ਕਿਆ ਚੀਜ਼ ਹੈ ਜੀ ਇਹ? ਟੇਬਲ। ਅੱਛਾ ਬਾਈ, ਜਦੋਂ ਆਪਾਂ ਖਾਣਾ ਖਾਂਦੇ ਆ ਟੇਬਲ ਤੇ ਬੈਠ ਕੇ, ਉੱਥੇ ਵਿਛਾਉਣ ਵਾਸਤੇ ਆਪਣੇ ਥੱਲੇ ਗਿਰ ਜਾਂਦਾ ਕੁਛ ਮਾੜਾ ਮੋਟਾ, ਇਹ ਉੱਥੇ ਵਾਸਤੇ ਰੱਖਣ ਵਾਸਤੇ ਨੇ। ਕਿੰਨੇ ਕਿੰਨੇ ਨੇ ਇਹਦੇ ਵਿੱਚ ਪੀਸ? 150 ਦਾ। ਕਿੰਨੇ ਪੀਸ ਨੇ ਜੀ? 6 ਪੀਸ ਨੇ ਬਾਈ, 150 ਰੁਪਏ ਦਾ ਮਰਜ਼ੀ ਲੈ ਲਓ, ਠੀਕ ਆ। ਔਰ ਇਹ ਕੀ ਚੀਜ਼ ਹੈ ਜੀ? ਇਹ ਟੇਬਲ ਦਾ ਕੱਪੜਾ ਹੋ ਗਿਆ ਪੂਰੇ ਦਾ। ਇਹ ਕਿੰਨੇ ਦਾ ਜੀ?
160 ਰੁਪਏ ਦਾ ਜੀ।
ਇਹ 160 ਰੁਪਏ ਦਾ। ਦੇਖੋ ਕਿੰਨਾ ਵੱਡਾ ਬਾਈ, ਆਹ ਦੇਖੋ, ਇਦਾਂ ਨਾ ਤੁਹਾਨੂੰ ਇੱਥੇ ਬੜਾ ਵਧੀਆ ਕੱਪੜਾ ਮਿਲ ਜੂਗਾ ਇਹ ਟੇਬਲ ਦਾ ਸਿਰਫ 150 ਰੁਪਏ ਦੇ ਵਿੱਚ, ਠੀਕ ਆ। ਔਰ ਉਹ ਦੱਸਿਓ ਜੀ ਕਿੰਨੇ ਕਿੰਨੇ ਦੇ ਨੇ ਜੀ ਮੈਟ? ਉਹ 400 ਦਾ ਸੈੱਟ। ਕਿੰਨੇ ਹੋਣਗੇ ਉਹਦੇ 'ਚ? 5 ਪੀਸ ਹੋਣਗੇ ਬਾਈ। 400 ਰੁਪਏ ਦਾ ਪੂਰਾ ਸੈੱਟ ਮਿਲ ਜੂ ਤੁਹਾਨੂੰ ਇੱਥੇ, ਠੀਕ ਆ। ਬਾਕੀ ਇਹਦੇ ਨਾਲ ਹੀ ਬਾਈਆਂ ਦਾ ਜਰਾਬਾਂ ਪਈਆਂ ਨੇ, ਰੁਮਾਲਾਂ ਪਈਆਂ ਨੇ, ਪੌਣੇ ਪਏ ਨੇ, ਠੀਕ ਹੈ। ਇਦਾਂ ਸਮਾਨ ਤੁਸੀਂ ਲੈ ਕੇ ਜਾ ਸਕਦੇ ਹੋ। ਕਿੰਨੇ ਰੁਪਏ ਦੇ ਪੌਣੇ ਨੇ ਅੰਕਲ ਜੀ?
50 ਰੁਪਏ ਦੇ ਤਿੰਨ ਪੀਸ ਨੇ, ਠੀਕ ਹੈ। ਔਰ ਰੁਮਾਲ ਕਿੰਨੇ ਦਾ ਪੀਸ ਹੈ ਜੀ? ਇਹ ਵੀ 50 ਰੁਪਏ ਦੇ ਤਿੰਨ ਪੀਸ ਤੁਹਾਨੂੰ ਇੱਥੇ ਰੁਮਾਲ ਦੇ ਮਿਲ ਜਾਣਗੇ। ਬਾਕੀ ਇਹਨਾਂ ਕੋਲ ਪਜਾਮੇ ਵੀ ਹੈਗੇ ਨੇ। ਬਾਕੀ ਉਹ ਉਧਰ ਦੇਖ ਲਓ, ਹੋਰ ਬੜਾ ਸਮਾਨ ਪਿਆ ਬਾਈਆਂ ਕੋਲ, ਠੀਕ ਹੈ। ਬਾਕੀ ਆ ਦੇਖੋ ਬਾਈ, ਅੰਕਲ ਜੀ ਕੋਲ ਆਇਆ, ਇਹ ਕਹਿ ਰਹੇ ਨੇ 400 ਰੁਪਏ ਦਾ ਪੂਰਾ ਸੈੱਟ ਮਿਲ ਜੂ ਤੁਹਾਨੂੰ ਇੱਥੇ ਸੂਟ ਦਾ। ਔਰ ਆਹ ਵਾਲੇ ਬਿਲਕੁਲ ਸਸਤਾ ਰੇਟ ਹੈ, ਇਹ ਕਹਿੰਦੇ ਤੁਹਾਨੂੰ 300 ਦਾ ਹੀ ਦੇ ਦਾਂਗੇ। ਉਹ 400 ਦੇ, ਆਹ ਵਾਲੇ ਤੁਹਾਨੂੰ 300 ਦੀ ਦੇ ਦਾਂਗੇ। ਬਾਕੀ ਆਹ ਦਿਖਾ ਦੇ ਸਾਰੇ ਕਿੰਨੇ ਕਿੰਨੇ ਦੇ ਨੇ ਜੀ? ਇਹ ਦੁਪੱਟੇ ਨੇ ਸਾਰੇ, ਦੁਪੱਟਾ ਸੂਟ ਨਾਲ ਦੁਪੱਟਾ ਦੋਗੇ। ਇਹ ਕਿੰਨੇ ਦਾ ਪੈ ਜਾਊ ਬਾਪੂ? ਇਹ ਬਾਈ 550 ਰੁਪਏ ਦੇ ਨੇ, ਇਹਨਾਂ ਦੇ ਨਾਲ ਚੁੰਨੀ ਮਿਲ ਜੂ ਤੁਹਾਨੂੰ, ਇਹ ਦੇਖ ਸਕਦੇ ਹੋ, ਠੀਕ ਆ ਬਾਈ। ਸੋ ਚੱਲਦੇ ਹਾਂ ਅੱਗੇ। ਆ ਦੇਖੋ, ਆ ਬਾਕੀ ਆਹ ਚੀਜ਼ਾਂ ਮਿਲ ਜਾਣਗੀਆਂ ਇੱਥੇ। ਆਹ ਦੇਖੋ ਬਰਫ਼ ਜਮਾਉਣ ਵਾਸਤੇ ਬਾਈ 100-100 ਰੁਪਏ ਦਾ ਸਮਾਨ ਹੈ ਇੱਥੇ, ਜਿਹੜਾ ਮਰਜ਼ੀ ਕੁਛ ਲੈ ਸਕਦੇ ਹੋ। ਚੰਗੀ ਤਰ੍ਹਾਂ ਦਿਖਾ ਦੇ ਕੱਲੀ ਕੱਲੀ ਆਈਟਮ ਕਰਕੇ। ਦੇਖੋ ਬਾਈ, 100 ਰੁਪਏ ਜਿਹੜਾ ਮਰਜ਼ੀ ਲੈ ਲਓ। ਇਹ ਇੱਕ ਰਬੜ ਵਾਲੀਆਂ ਹੁੰਦੀਆਂ, ਉਹ ਹੈਗੀਆਂ?
ਉਹ ਨਹੀਂ ਭਾਜੀ, ਉਹ ਹੈ
ਰਬੜ ਵਾਲੀਆਂ ਨਹੀਂ ਹੈਗੀਆਂ ਯਾਰ।
ਰਬੜ ਵਾਲੀ, ਰਬੜ ਥੱਲੋਂ ਖਰਾਬ ਹੋ ਜਾਂਦੀ ਹੈ।
ਅੱਛਾ,
ਇਹ ਵਧੀਆ ਨੇ।
ਇਹ ਕਿੰਨੇ ਦਾ ਦੋ?
100-100 ਰੁਪਏ, ਜੋ ਮਰਜ਼ੀ ਲਓ।
ਆਹ ਦੇਖੋ ਗੂ, ਆਹ 100 ਰੁਪਏ ਦਾ ਇੱਕ ਆ ਔਰ ਇਹ 100 ਰੁਪਏ ਦੇ ਦੋ ਮਿਲਣਗੇ ਤੁਹਾਨੂੰ ਇਦਾਂ ਦੇ। ਇਹਦੇ ਛੋਟੀਆਂ ਟੁਕੜੀਆਂ ਹੋਣਗੀਆਂ, ਇਹ ਵੱਡੀਆਂ ਹੋਣਗੀਆਂ। ਮੈਂ ਸੋਚ ਰਿਹਾ ਲਿੱਤਾ ਜਾਵੇ ਵੈਸੇ, ਹਨਾ। ਚਲੋ ਕੋਈ ਨਹੀਂ, ਦੇਖਦੇ ਹਾਂ। ਬਾਕੀ ਆ ਦਿਖਾ ਦੇ ਹੋਰ। ਆਹ ਇਦਾਂ ਇਦਾਂ ਚੌਪਰ ਇਦਾਂ ਚੱਲਦਾ, ਇਹ ਗਾੜ ਦਾੜ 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 ਚੱਲਦਾ ਇਹ, ਠੀਕ ਹੈ। ਬਾਕੀ ਆ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ 100 ਰੁਪਏ ਦੀਆਂ ਮਿਲ ਜਾਣਗੀਆਂ, ਠੀਕ ਆ। ਬਾਕੀ ਆ ਦੇਖੋ ਬਾਈ, ਲੇਡੀਜ਼ ਵਾਲੇ ਸਾਰਾ ਸਮਾਨ ਮਿਲ ਜੂ ਇੱਥੇ ਤੁਹਾਨੂੰ। ਆ ਟੌਪ ਮਿਲੂਗਾ ਤੁਹਾਨੂੰ ਇੱਥੇ 250 ਰੁਪਏ ਦਾ, ਕਿੰਨਾ ਸੋਹਣਾ ਟੌਪ ਆ। ਆਹ ਟੌਪ ਦੇਖੋ, ਸਾਰੇ 250-250 ਰੁਪਏ ਦਾ ਤੁਹਾਨੂੰ ਇੱਥੇ ਜਿਹੜਾ ਮਰਜ਼ੀ ਲੈ ਕੇ ਜਾ ਸਕਦੇ ਹੋ, ਠੀਕ ਹੈ। ਕੀ ਨਾਮ ਆ ਬਾਈ ਦੁਕਾਨ ਦਾ?
ਏਸੀ ਮਾਰਕੀਟ ਦੇ ਬਾਹਰ ਵੀਰੇ, ਐਂਟਰੀ ਦੇ ਬਾਹਰ।
ਏਸੀ ਮਾਰਕੀਟ ਦੇ ਬਾਹਰ, ਓਕੇ। ਤੇ ਆਹ ਦੇਖ ਸਕਦੇ ਹੋ, ਆਹ ਦਿਖਾ ਦੇ ਬਾਈ ਇੱਧਰ, ਸਾਰੇ 250-250 ਰੁਪਏ ਜਿਹੜਾ ਮਰਜ਼ੀ ਲੈ ਕੇ ਜਾ ਸਕਦੇ ਹੋ। ਆਹ ਦੇਖੋ, ਸਾਰੇ 250-250 ਰੁਪਏ ਦੇ ਨੇ। ਉੱਪਰ ਦਿਖਾ ਦੇ ਇੱਕ ਵਾਰੀ, ਉਹ ਵੀ 250-250 ਰੁਪਏ ਦੇ। ਔਰ ਆਹ ਬਾਹਰ ਵਾਲੀ ਸਾਈਡ ਦੇਖੋ, ਆਹ ਵੀ ਸਾਰੇ 250-250 ਰੁਪਏ ਦਾ। ਆਹ ਲੋਅਰ ਕਿੰਨੇ ਦਾ ਵੀਰ ਜੀ? ਲੋਅਰ ਵੀ 250 ਰੁਪਏ ਦੀ ਤੁਹਾਨੂੰ। ਇਹਦਾ ਕਿੰਨਾ ਸੋਹਣਾ ਲੋਅਰ ਆ ਦੇਖੋ, 250 ਰੁਪਏ ਦਾ ਸਿਰਫ। ਥੋੜੀ ਜਿਹੀ ਤਾਂ ਜਵੈਲਰ ਦੀ ਇੱਕ ਛੋਟੀ ਜਿਹੀ ਦੁਕਾਨ ਮਿਲੀ ਸਾਨੂੰ ਇੱਥੇ, ਦੇਖ ਸਕਦੇ ਹੋ ਇੱਥੇ ਕਿੰਨਾ ਸੋਹਣਾ ਸੈੱਟ ਹੈ। ਇਹ ਕਿੰਨੇ ਦਾ ਜੀ? ਹਾਂਜੀ, ਇਹ 400 ਰੁਪਏ ਦਾ ਤੁਹਾਨੂੰ ਆਹ ਸੈੱਟ ਮਿਲ ਜੂਗਾ, ਬੜਾ ਸੋਹਣਾ ਲੱਗ ਰਿਹਾ। ਔਰ ਇਹ ਸੈੱਟ ਕਿੰਨੇ ਦਾ ਜੀ ਕੜੇ ਦਾ? ਇਹ 300 ਰੁਪਏ ਦਾ ਮਿਲ ਜੂਗਾ ਤੁਹਾਨੂੰ ਇੱਥੇ। ਔਰ ਇਹ ਵਾਲੇ ਕਿੰਨੇ ਕਿੰਨੇ ਦੇ ਨੇ? ਇਹ 200 ਰੁਪਏ ਦਾ। ਔਰ ਇਹ ਵਾਲਾ ਇਹ 200, ਮਤਲਬ 200, 300, 400 ਤੱਕ ਤੁਹਾਨੂੰ ਇੱਥੇ ਹਰ ਆਈਟਮ ਮਿਲ ਸਕਦੀ ਹੈ, ਠੀਕ ਆ। ਆਹ ਦੇਖੋ, ਇਦਾਂ ਦੇ ਸੈੱਟ ਵੀ ਮਿਲ ਜਾਣਗੇ, ਹੱਥਾਂ 'ਚ ਪਾਉਣ ਲਈ ਮਿਲ ਜਾਣਗੇ, ਆਹ ਮਿਲ ਜਾਣਗੇ, ਚੈਨਾਂ ਚੂਨਾਂ ਮਿਲ ਜਾਣਗੀਆਂ ਇੱਥੇ, ਠੀਕ ਆ। ਆਹ ਦੇਖ ਸਕਦੇ ਹੋ ਬਾਈ, ਇਹ ਆ ਸਿਵਾ ਜਵੈਲਰ, ਇਹਦੇ ਸਾਹਮਣੇ ਇੱਕ ਦੁਕਾਨ ਲੱਗੀ ਹੋਈ ਹੈ, ਹਰ ਸੰਡੇ ਲੱਗਦੀ ਹੈ। ਇਹ ਬੈੱਡ ਦੇ ਸ਼ੀਟ ਦੇ ਰਹੇ ਨੇ ਡਬਲ ਬੈੱਡ ਦੀ, ਇਹ ਹੈ 300 ਰੁਪਏ ਦੀ। ਔਰ ਇਹਨਾਂ ਜਿਹੜੀ ਵੀ ਮਰਜ਼ੀ ਲੈ ਲਓ, ਡਬਲ ਬੈੱਡ ਦੀ ਹੈ, ਇਹ ਹੋਊਗੀ 400 ਦੀ। ਇੱਕ ਇਹ ਕਹਿ ਰਹੇ ਨੇ ਇਲਾਸਟਿਕ ਵਾਲੀ ਵੀ ਮਿਲ ਜੂ ਤੁਹਾਨੂੰ। ਇਲਾਸਟਿਕ ਵਾਲੀ ਕਿਹੜੀ ਹੈ ਜੀ? ਇਲਾਸਟਿਕ ਵਾਲੀ ਮਿਲ ਜੂਗੀ, ਇਲਾਸਟਿਕ ਬੈੱਡ ਦੇ ਉੱਪਰ ਆਪਣੇ ਫਿੱਟ ਹੋ ਜੂਗੀ, ਪੂਰੀ ਇਲਾਸਟਿਕ ਹੁੰਦੀ ਹੈ ਚਾਰੇ ਕੋਨਿਆਂ ਤੇ। ਆਹ ਵਾਲੀ ਦੇਖੋ, ਇਹ ਇਲਾਸਟਿਕ ਵਾਲੀ ਚਾਦਰ ਆ, ਇਹ ਤੁਹਾਨੂੰ ਮਿਲ ਜੂਗੀ ਇੱਥੇ 350 ਰੁਪਏ ਦੀ ਸਿਰਫ। ਔਰ ਆਹ ਪੈਂਟਾਂ ਨੇ, ਜਿਹੜੀ ਮਰਜ਼ੀ ਪੈਂਟ ਲੈ ਲਓ 500 ਰੁਪਏ ਦੀ, ਹਰ ਇੱਕ ਜੀਨਸ ਦੀ ਤੁਹਾਨੂੰ ਇੱਥੇ ਪੈਂਟ ਮਿਲ ਜੂਗੀ, ਠੀਕ ਹੈ। ਤੇ ਐਸੀ ਆਪਾਂ ਦੇਖੋ ਬਾਈ ਇੱਥੇ ਲੋਅਰ ਦੇ ਰਹੇ ਨੇ, ਜਿਹੜੀ ਮਰਜ਼ੀ ਲੋਅਰ ਲੈ ਲਓ 200 ਰੁਪਏ ਦੀ।
ਠੀਕ ਹੈ। ਔਰ ਪਜਾਮਾ ਲੈ ਲਓ ਕੁੜੀਆਂ ਵਾਲਾ, ਜਿਹੜਾ ਮਰਜ਼ੀ 200 ਰੁਪਏ ਦਾ, ਠੀਕ ਆ। ਉਹ ਪੂਰਾ ਸੈੱਟ ਮਿਲ ਜੂ ਤੁਹਾਨੂੰ ਇੱਥੇ 400 ਰੁਪਏ ਦਾ, ਜਿਹੜਾ ਮਰਜ਼ੀ ਰਾਤ ਨੂੰ ਪਾ ਲਓ, ਦਿਨੇ ਘਰੇ ਪਾ ਲਓ, ਜਿਵੇਂ ਮਰਜ਼ੀ ਪਾ ਲਓ, ਠੀਕ ਆ। ਆਹ ਕੁੜਤੇ ਨੇ, ਛੋਟੇ ਕੁੜਤੇ ਨੇ, ਟੌਪ ਜਿੱਦਾਂ ਹੁੰਦੇ ਨੇ। ਆਹ ਦੇਖੋ ਕੁੜਤੀਆਂ ਨੇ, ਅੱਛਾ ਕੁੜਤੇ ਨੇ ਬਾਈ। ਇਹ ਕਿੰਨੇ ਦਾ ਜੀ?
200 ਰੁਪਏ ਕਿਲੋ।
ਇਹ ਵੀ ਤੁਹਾਨੂੰ ਇੱਥੇ 200 ਰੁਪਏ ਦਾ ਮਿਲ ਜੂਗਾ। ਕਿੰਨਾ ਸੋਹਣਾ ਸੂਟ ਆ, ਉਹ ਕੁੜਤੀ ਆ, ਠੀਕ ਹੈ। ਇੱਦਾਂ ਤੁਹਾਨੂੰ ਇੱਥੇ ਸਮਾਨ ਮਿਲ ਜੂਗਾ। ਬਾਕੀ ਸਕਰਟਾਂ ਨੇ, ਆਹ ਦੇਖੋ ਇਹ ਕਿੰਨੇ ਦਾ ਵੀ 200 ਰੁਪਏ ਦਾ, ਇਹ ਵੀ 200 ਰੁਪਏ ਦਾ ਬਾਈ। ਸਾਰਾ ਕੁਝ 200 200 200 200 200 200 200 200 ਦੇਖ ਸਕਦੇ ਹੋ, ਠੀਕ ਹੈ। ਬਾਕੀ ਇੱਧਰ 500 ਰੁਪਏ ਦੀ ਪੂਰੀ ਸੇਲ ਲੱਗੀ ਹੋਈ ਆ ਜੀਨਸ ਦੀ, ਜਿਹੜੀ ਮਰਜ਼ੀ ਪੈਂਟ ਲੈ ਲਓ ਬਾਈਆਂ ਕੋਲੋਂ, ਕੁੜੀਆਂ ਵਾਲੀ ਲੈ ਲਓ ਭਾਵੇਂ ਮੁੰਡਿਆਂ ਵਾਲੀ ਲੈ ਲਓ, ਸਾਰੇ ਤੁਹਾਨੂੰ ਇੱਥੇ 500-500 ਰੁਪਏ ਦੇ ਮਿਲ ਜਾਣਗੀਆਂ, ਠੀਕ ਹੈ। ਬਾਈ ਵੀਰ ਜੀ ਉੱਪਰ ਵਾਲੇ ਕਿੰਨੇ ਕਿੰਨੇ ਦੇ ਨੇ?
ਵੀਰੇ ਅਲੱਗ ਅਲੱਗ ਰੇਟ ਹੈ।
ਇਹ ਦੋ ਦਾ ਦੱਸ ਦਿਓ ਪਹਿਲੇ ਦਾ।
ਵੀਰੇ 400, 450।
ਅੱਛਾ, ਮਤਲਬ 400 500 ਤੱਕ ਤੁਹਾਨੂੰ ਇੱਥੇ ਟੌਪ ਵੀ ਮਿਲ ਜੂਗਾ ਔਰ ਇੱਕ ਪੈਂਟ ਵੀ ਮਿਲ ਜੂਗੀ 500 ਰੁਪਏ ਦੀ, ਠੀਕ ਆ। ਆ ਬਾਈ ਖੜੇ ਨੇ ਬਾਈ, ਕੈ ਰੁਪਏ ਦਾ ਵੀਰ ਜੀ?
ਪਾਰਟੀ ਵੇਅਰ ਸੂਟ ਹੈ ਜੀ, 500 ਰੁਪਏ ਸੇਲ ਹੈ ਜੀ।
ਅੱਛਾ ਬਾਈ, ਪਾਰਟੀ ਪੂਰਟੀਆਂ ਦੇ ਪਾ ਸਕਦੇ ਹੋ, ਵਿਆਹਾਂ ਸ਼ਾਦੀਆਂ 'ਚ ਪਾ ਸਕਦੇ ਹੋ, ਜਿਹੜਾ ਮਰਜ਼ੀ ਸੂਟ ਲੈ ਲਓ।
500 ਰੁਪਏ ਸੇਲ।
ਪੂਰਾ ਕਢਾਈ ਵਾਲੇ ਸੂਟ ਨੇ, ਪੂਰੇ ਵਧੀਆ ਕੁਆਲਿਟੀ ਦੇ ਨੇ, ਠੀਕ ਆ। ਦੇਖ ਸਕਦੇ ਹੋ ਕੱਪੜਾ ਹੱਥ ਲਾ ਕੇ ਦੇਖ ਸਕਦੇ ਹੋ। ਇਹ 500-500 ਰੁਪਏ ਦਾ ਜਿਹੜਾ ਮਰਜ਼ੀ ਲੈ ਲਓ, ਹੈਂ। ਪਰ ਉਹ ਵੀ 500 ਰੁਪਏ ਦਾ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਪਏ ਨੇ, ਪੂਰੇ ਪੱਕੇ 500 ਕਿ ਘੱਟ ਵੱਧ ਵੀ ਲਾ ਦਿੰਦੇ ਹੋ? ਅੱਛਾ, ਪੂਰੀ ਫਿਕਸ ਸੰਡੇ ਸੇਲ ਲੱਗਦੀ ਹੈ ਇਹਨਾਂ ਦੀ, 500 ਰੁਪਏ ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ, ਠੀਕ ਹੈ ਜੀ। ਅੱਗੇ ਆਇਆ ਸੀ ਮੈਂ ਬਾਈਆਂ ਕੋਲ, ਬਾਈ ਜੀ ਲੈ ਲਓ ਬਾਈ। ਆਹ ਦੇਖ ਸਕਦੇ ਹੋ ਕਿੰਨੀ ਸੋਹਣੀ ਟੀ ਸ਼ਰਟ ਪਈ ਆ, ਇਦਾਂ ਦੀਆਂ ਟੀ ਸ਼ਰਟਾਂ ਨੇ ਇੱਥੇ, ਕਾਟਨ ਦੇ ਵਿੱਚ ਨੇ, ਲਾਈਕਰਾ 'ਚ ਵੀ ਨੇ, ਸਾਰੀਆਂ 'ਚ ਮਿਲ ਜਾਣਗੇ ਤੁਹਾਨੂੰ ਇੱਥੇ, ਡਿਜ਼ਾਈਨ ਮਿਲ ਜਾਣਗੇ ਬਹੁਤ ਜ਼ਿਆਦਾ ਤੁਹਾਨੂੰ ਇੱਥੇ, ਠੀਕ ਆ। 200-200 ਰੁਪਏ ਦੇ। ਆਹ ਦੇਖੋ, ਆਹ ਵੀ 200 ਰੁਪਏ ਦੀ, ਆਹ ਵੀ 200 ਰੁਪਏ ਦੀ, ਹੈ ਨਾ। ਇੱਦਾਂ ਤੁਹਾਨੂੰ ਇਹਨਾਂ ਕੋਲ ਟੀ ਸ਼ਰਟਾਂ ਮਿਲ ਜਾਣਗੀਆਂ 200-200 ਰੁਪਏ ਦੀਆਂ। ਬਾਕੀ ਖਿਡੌਣੇ ਵਗੈਰਾ ਮਿਲ ਜਾਣਗੇ। ਬਾਕੀ ਇੱਧਰ ਸੂਟ ਫਿਰ ਆ ਗਏ, ਇੱਦਾਂ ਦੇ ਸੂਟ ਮਿਲ ਜਾਣਗੇ ਤੁਹਾਨੂੰ ਸਸਤੇ ਰੇਟਾਂ 'ਤੇ। ਮਤਲਬ ਕਿ ਮੁੱਕਦੀ ਗੱਲ ਇਹ ਹੈ, ਸੰਡੇ ਨੂੰ ਆਓ ਇੱਥੇ, ਫ੍ਰੀ ਹੁੰਦੇ ਹੋ, ਘਰਾਂ ਤੋਂ ਤੁਹਾਨੂੰ ਸਭ ਨੂੰ ਛੁੱਟੀਆਂ ਹੁੰਦੀਆਂ ਨੇ, ਠੀਕ ਹੈ। ਟਾਈਮ ਕੱਢ ਕੇ ਆਓ, ਪਾਪੜ ਖਾਓ, ਪਾਪੜ ਨਹੀਂ ਖਾਣੇ, ਪਾਪੜ ਬਾਅਦ ਚੋਂ ਖਾਣੇ ਨੇ, ਪਹਿਲਾਂ ਆਪਣਾ ਸਮਾਨ ਖਰੀਦੋ, ਬਿਲਕੁਲ ਸਸਤਾ ਸਮਾਨ ਖਰੀਦੋ, ਬੈਗ ਖਰੀਦੋ। ਉਹ ਦੇਖੋ ਇੱਦਾਂ ਭੀੜ ਲੱਗਦੀ ਆ ਦੁਕਾਨਾਂ 'ਤੇ। ਦਿਖਾਉਣਾ ਤੁਹਾਨੂੰ ਕਿੰਨਾ ਰੇਟ ਹੈ ਇਹਨਾਂ ਦਾ। ਕਿੰਨਾ ਸੈੱਟ ਦੇ ਰਹੇ ਹੋ ਭਾਜੀ? 200 ਰੁਪਏ ਦਾ ਪੂਰਾ ਸੈੱਟ ਦੇ ਰਹੇ ਨੇ ਬਾਈ। ਆ ਦੇਖੋ ਕਿੰਨੇ ਸੋਹਣੇ ਸੋਹਣੇ ਸੈੱਟ ਨੇ, ਉਹ ਦੇਖੋ ਬਾਈਆਂ ਕੋਲ ਆ ਉੱਪਰ ਵੀ ਪਏ ਨੇ ਸਾਰੇ। ਇਹ 2-200 ਰੁਪਏ ਸੈੱਟ ਮਿਲ ਜਾਣਗੇ ਤੁਹਾਨੂੰ ਇੱਥੇ ਬੱਚਿਆਂ ਦੇ, ਠੀਕ ਹੈ। ਬਾਕੀ ਇਧਰ ਸੂਟਾਂ ਦੀ ਦੁਕਾਨ ਇੱਕ ਹੋਰ ਆ ਗਈ ਬਾਈਆਂ ਦੀ, ਮਹਿੰਦੀ ਹਾਊਸ ਦੇ ਬਾਹਰਲੀ ਸਾਈਡ ਤੇ ਸੂਟ ਮਿਲਦੇ ਨੇ। ਕਿੰਨੇ ਦਾ ਦੇ ਰਹੇ ਵੀਰ ਜੀ? ਕਿੰਨੇ ਦਾ?
500 ਹੈ ਜੀ, ਇਹ 300 ਰੁਪਏ।
ਬਾਕੀ ਆ 500 ਰੁਪਏ ਦਾ ਦੇਖ ਸਕਦੇ ਹੋ, ਜਿਹੜਾ ਮਰਜ਼ੀ ਲੈ ਲਓ ਇਹਨਾਂ ਚੋਂ। ਪਰ ਇਹ ਕਿੰਨੇ ਕਿੰਨੇ ਦੇ ਨੇ?
ਇਹ 300 ਰੁਪਏ ਸਾਰੇ।
ਇਹ 300-300 ਦੇ ਨੇ ਬਾਈ। ਆਹ ਦੇਖੋ ਇਦਾਂ ਦੇ ਸੂਟ ਨੇ ਇਹਨਾਂ ਕੋਲ, ਡਿਜ਼ਾਈਨ ਵਧੀਆ ਨੇ ਇਹਨਾਂ ਦੇ ਵੀ, ਕਲਰ ਵਗੈਰਾ ਬਹੁਤ ਜ਼ਿਆਦਾ ਨੇ, ਕਢਾਈ ਵਾਲੇ ਸੂਟ ਨੇ ਪੂਰੇ। ਆਹ ਦੇਖੋ ਚਮਕਾ ਮਾਰ ਰਹੇ ਨੇ ਪੂਰੇ ਸੂਟ। 300-300 ਰੁਪਏ ਦਾ ਕੀ ਆਉਂਦਾ। ਦੇਖੋ ਬਾਈ ਤੁਹਾਨੂੰ ਪੂਰਾ ਸੂਟ ਹੀ ਦੇ ਦੇਣਗੇ, 500 ਰੁਪਏ ਦਾ ਆਹ ਵਾਲੇ ਸੂਟ ਦੇ ਦੇਣਗੇ। ਸੋ ਬਾਈ ਤੁਸੀਂ ਦੇਖ ਸਕਦੇ ਹੋ ਇੰਨੀ ਧੁੱਪ ਦੇ ਵਿੱਚ ਫਿਰ ਕੇ ਤੁਹਾਨੂੰ ਵੀਡੀਓ ਦਿਖਾਈ ਆ ਅਸੀਂ ਨੇ, ਠੀਕ ਆ। ਅਗਰ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋਗੇ, ਸ਼ੇਅਰ ਕਰੋਗੇ, ਤਾਂ ਇੱਥੇ ਆਪਾਂ ਹਰ ਸੰਡੇ ਆਇਆ ਕਰਾਂਗੇ, ਦਿਖਾਇਆ ਕਰਾਂਗੇ ਤੁਹਾਨੂੰ ਇੱਥੇ ਹਰ ਸੰਡੇ ਕੀ ਨਵੀਂ ਆਈਟਮ ਆਈ ਆ, ਕਿੰਨਾ ਕੁ ਰੇਟ ਘਟਿਆ, ਕਿੰਨਾ ਕੁ ਰੇਟ ਵਧਿਆ, ਠੀਕ ਆ। ਬਾਕੀ ਗਰਮੀ ਬਹੁਤ ਜ਼ਿਆਦਾ ਆ ਰਹੀ ਆ ਇਸ ਟਾਈਮ। ਹੁਣ ਆਪਾਂ ਚੱਲਦੇ ਹਾਂ, ਵੀਡੀਓ the and ਕਰਦੇ ਹਾਂ। ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤੱਕ ਬਾਏ ਬਾਏ।